ਹਾਂਜੀ ਬਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Raju mansa wala. ਤੇ ਲਓ ਵੀ, ਅੱਜ ਆਪਣੇ ਕੋਲੇ ਬਾਈ ਬੈਠਾ ਯੂਟਿਊਬਰ, ਆਪਣਾ ਵਿਰਸਾ ਚੈਨਲ ਦਾ ਨਾਮ ਆ YouTube ਦਾ। ਤੇ ਸਾਰੇ ਜਣਿਆਂ ਨੇ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਵੀਡੀਓ ਵੱਧ ਤੋਂ ਵੱਧ। ਬਹੁਤ ਘੈਂਟ ਵੀਡੀਓ ਹੁੰਦੀਆਂ, ਮੈਂ ਵੀ ਹੁਣੀ ਦੇਖ ਕੇ ਹਟਿਆ ਤੇ ਤੁਸੀਂ ਵੀ ਸਾਰੇ ਜਣੇ ਦੇਖਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੱਧ ਤੋਂ ਵੱਧ ਸਪੋਰਟ ਕਰ ਦਿਓ। ਬਾਕੀ ਕੋਈ ਗੱਲ ਨਹੀਂ, ਬਹੁਤ ਜਲਦੀ ਆਪਾਂ ਮਿਲਦੇ ਹਾਂ ਵੀਡੀਓ ਦੇ ਵਿੱਚ। Thank you.
ਤੁਹਾਨੂੰ ਪਤਾ ਹੀ ਆ ਪੁੱਤ, ਸਰੀਕੇ ਦੀਆਂ ਸੀਗੀਆਂ, ਸੰਧਾਰਾ ਆਇਆ ਹੋਣਾ ਬਹੂ ਦਾ, ਬਸ ਉਹ ਲੈ ਕੇ ਦੇ ਬਿਸਕੁਟ ਆ ਗਏ, ਨਹੀਂ ਤੇ ਮੇਰੇ ਨੂੰਹ ਦਾ ਸੰਧਾਰਾ ਆਇਆ ਹੈਗਾ।
ਅੱਛਾ।
ਤੁਹਾਨੂੰ ਪਤਾ ਹੀ ਹੈਗਾ ਹੁਣ ਸਰੀਕੇ ਦੀਆਂ ਤੇ ਜਿਹੜੇ ਉਹ ਕਰਦੀਆਂ ਨੇਗੀਆਂ। ਬਸ ਹੁਣ ਕਹਿੰਦੀ ਇਹਦੇ ਭਰਾ ਦਾ ਫੋਨ ਨਹੀਂ ਆਇਆ, ਇਹਦੇ ਪੇਕਿਆਂ ਤੋਂ ਨੀ ਕੋਈ ਫੋਨ ਆਇਆ, ਇਹਦਾ ਸੰਧਾਰਾ ਨਹੀਂ ਲੈ ਕੇ ਆਇਆ। ਬਸ ਜਿਵੇਂ ਕਰਦੀਆਂ ਹੁੰਦੀਆਂ ਤੁਹਾਨੂੰ ਪਤਾ ਹੀ ਹੈਗਾ ਹਨਾ। ਆਇਆ ਤਾਂ ਨੀ ਪੁੱਤ ਕੋਈ ਫੋਨ ਫੋਨ? ਤੇਰੇ ਮੰਮਾ ਵਰਗੇ ਨੇ ਕੋਈ ਗੱਲ ਨਹੀਂ ਕਰੀ ਹੈਗੀ?
ਨਾ ਨਾ ਮੰਮੀ, ਨਾ ਨਾ, ਕਿਸੇ ਦਾ ਨਹੀਂ।
ਹੁਣ ਤੂੰ ਤਾਂ ਅੱਧੀ ਹੋ ਗਈ, ਤੇਰੀ ਨੂੰਹ ਵੀ ਨਹੀਂ ਲਈ ਹੋਣੀ ਕਦੇ ਸੰਧਾਰਾ ਮੈਨੂੰ ਲੱਗਦੀ ਹੈ।
ਨਾ ਪਰ ਸੰਧਾਰੇ ਦਾ ਕਿਹੜਾ ਕੋਈ ਬਾਹਲਾ ਉਹ ਹੈਗਾ, ਬਥੇਰੇ ਸੂਟ ਨੇ ਮੇਰੇ ਕੋਲ ਪਾਉਣ ਨੂੰ ਆਪਦੇ ਕੋਲ ਹੀ।
ਹੂੰ। ਤੂੰ ਤਾਂ ਜਮੀ ਅੱਧੀ ਹੋ ਗਈ ਭੈਣੇ ਹਨਾ, ਸੋਚਾਂ ਕਰ ਕਰਕੇ।
ਵੀਰੇ, ਤੂੰ ਸੱਚੀ ਆ ਗਿਆ?
ਮੈਂ ਤਾਂ ਆਉਣਾ ਹੀ ਸੀ ਭੈਣੇ ਸੰਧਾਰਾ ਲੈ ਕੇ, ਤੂੰ ਤਾਂ ਫੋਨ ਵੀ ਨਹੀਂ ਕੀਤਾ।
ਵੀਰੇ, ਮੈਂ ਕਿਹੜੇ ਮੂੰਹ ਨਾਲ ਫੋਨ ਕਰਦੀ?
ਕੋਈ ਨਾ ਭੈਣੇ, ਰੋਣਾ। ਆ ਲੈ ਸੰਧਾਰਾ।
ਵੀਰੇ, ਮੇਰੇ ਲਈ ਸੰਧਾਰਾ?
ਹਾਂ ਭੈਣੇ, ਤੇਰੇ ਵਾਸਤੇ ਲਿਆ।
ਕਰੀ ਆਈ? ਹਾਂ
ਮੈਂ ਤਾਂ ਪਹਿਲਾਂ ਸੰਧਾਰਾ ਲੈ ਕੇ ਆਈ ਸੀ।
ਹੋਰ ਅੱਜ ਭਾਈ।
ਹੂੰ, ਚੱਲ ਪਹਿਲੀ ਵਾਰੀ ਸੰਧਾਰਾ ਆਇਆ, ਵੰਡਿਆ ਵਾ।
ਅੱਛਾ, ਚੱਲ ਕੋਈ ਨਾ, ਲਿਆ ਭੈਣੇ।
ਸੰਧਾਰਾ ਆਇਆ ਸੀ ਨੂੰਹ ਦਾ ਫਿਰ।
ਅੱਛਾ।
ਸਾਰੇ ਬਿਹਾਰ ਵਧੀਆ ਹੀ ਕਰਦੇ ਨੇ, ਤਾਂ ਅੱਜ ਵੱਜ ਕੇ ਕਰਿਆ ਸੀ ਭਈ ਇਸ ਤਾਂ ਫਿਰ।
ਅੱਛਾ।
ਤੁਹਾਨੂੰ ਪਤਾ ਹੀ ਹੈ ਜਵਾਕ ਠੀਕ ਨੇ ਆਪਣੇ ਤਾਂ ਸਾਰੇ ਘਰਾਂ ਦੇ।
ਹਮ।
ਪਹਿਲੀ ਵਾਰੀ ਆਇਆ, ਮੈਂ ਫੜਾਇਆ ਮੈਂ ਸਾਰੇ ਵਿਹੜੇ 'ਚ। ਫਿਰ ਅਗਲੇ ਮਿਹਣੇ ਮਾਰਦੀਆਂ ਨੇ ਵੀ ਆਇਆ ਨਹੀਂ ਕੁਛ, ਵੰਡਿਆ ਨਹੀਂ।
ਇਹਦੇ ਤਾਂ ਕੀ ਮਿਹਣਾ ਹੈਗਾ ਭੈਣੇ?
ਮੈਨੂੰ ਤਾਂ ਭੈਣੇ ਹੁਣ ਵੀ ਵੜ ਦਿੰਦੀ ਨੇ ਜਦੋਂ ਆਪਾਂ ਨਾ ਵੰਡੀਏ ਕੇਰਾਂ ਤਾਂ ਵਿਹਾਰ ਵੰਡਾਂਗੇ ਪਹਿਲੀ ਵਾਰੀ, ਤਾਂ ਇੰਨਾ ਸੋਹਣਾ ਸ਼ੌਂਕ ਦਾ ਵਿਆਹ ਕਰਿਆ। ਤੁਹਾਡੇ ਤਾਂ ਫਿਰ ਮੈਂ ਬੇਟਾ ਮਾਂ ਤੁਹਾਡੇ ਕੀ ਪਤਾ ਭਈ ਆਊਗਾ ਕਿ ਨਾ। ਤੁਹਾਡੇ ਤਾਂ ਐਂ ਸੁਣ ਲਈ ਵੀ ਐਂ ਆਪੇ ਕਰਾ ਲਿਆ ਜਵਾਕਾਂ ਨੇ।
ਬੱਚੇ ਖੁਸ਼ ਚਾਹੀਦੇ ਨੇ ਭੈਣੇ।
ਮੁੰਡਾ ਵਾਲਾ ਸਿਆਣਾ ਸੀ ਤੁਹਾਡਾ।
ਮੁੰਡਾ ਸਿੰਘ ਬੱਚੇ ਖੁਸ਼ ਚਾਹੀਦੇ ਨੇ, ਮੁੰਡੇ ਕੁੜੀ ਸਾਡੇ ਖੁਸ਼ ਨੇਗੇ।
ਮੈਨੂੰ ਕੱਲਾ ਜਵਾਕ ਤੇ ਉਹ ਸ਼ੌਂਕ ਨਾਲ ਕਰਨਾ ਸੀ, ਤੁਸੀਂ ਤਾਂ ਰੱਜ ਰੱਜ।
ਜਿਹੜੇ ਕੋਈ ਗੱਜ ਵੱਜ ਕੇ ਕਰਦੇ ਨੇ ਭੈਣੇ, ਉਹਨਾਂ ਦੇ ਕਿਹੜਾ ਕੋਈ ਲੜਾਈ ਨਹੀਂ ਹੁੰਦੀ। ਰੋਜ਼ ਸੱਸਾਂ ਦੀਆਂ ਪੁੱਤਰਾਂ ਨੂੰਹਾਂ ਦੇ ਹੱਥਾਂ 'ਚ ਹੁੰਦੀਆਂ ਨੇਗੀਆਂ। ਸਾਡੀ ਬਹੂ ਤਾਂ ਇੰਨੀ ਸਿਆਣੀ ਹੈਗੀ, ਬੱਚੇ ਖੁਸ਼ ਚਾਹੀਦੇ ਨੇ। ਮੈਂ ਤੇ ਇਹੀ ਅਮ, ਸਾਰਿਆਂ ਤੋਂ ਵਧੀਆ ਹੈਗਾ।
ਫਿਰ ਫਿਰ ਮਾਂ ਪਿਓ ਨੂੰ ਤਾਂ ਮੰਗਰ ਲੱਗਣਾ ਹੀ ਪਊਗਾ।
ਹਾਂ, ਇਹ ਸੰਧਾਰੇ ਸੰਧੂਰਾਂ ਦਾ ਕੋਈ ਉਹ ਨਹੀਂ ਹੈ ਜੇ ਕੌਣ ਉਹ।
ਹੁਣ ਤਾਂ ਫਿਰ ਬੁੜੀਆਂ ਨੂੰ ਤਾਂ ਹੁੰਦਾ ਹੀ ਹੈ ਵੀ ਪਹਿਲੀ ਵਾਰ ਬਿਹਾਰ ਆਵੇ ਕੋਈ, ਤੀਆਂ ਦਾ ਸੰਧਾਰਾ ਵੀ ਆਊ, ਦੀਵਾਲੀ ਦਾ ਵੀ ਆਉਂਦਾ, ਲੋਹੜੀ ਦਾ ਵੀ ਆਉਂਦਾ।
ਨਹੀਂ, ਬੱਚੇ ਖੁਸ਼
ਹੁਣ ਦਿੰਦੀ ਹੁੰਦੇ ਨੇ, ਐਡੇ ਦੇਖ ਕੇ ਤਕੜੇ ਨੇ ਇਹਦੇ। ਸਾਡੀ ਬੇਟਾ
ਕੋਈ ਸੰਧਾਰਿਆਂ ਦੀ ਨਹੀਂ, ਕੋਈ ਕਾਸੇ ਦੀ ਨਹੀਂ ਹੈਗੀ ਸਾਨੂੰ ਤਾਂ ਬੱਚੇ।
ਮੈਂ ਤਾਂ ਆਉਂਦਾ ਹੀ ਹੈ, ਕਦੇ ਨਾ ਕਦੇ ਤਾਂ ਮੈਂ ਨਾ ਦੇਵਾਂਗੀ।
ਤੇ ਅੱਜ ਠੀਕ ਆ, ਸਭ ਤਾਂ ਵਧੀਆ, ਸਾਰਾ ਵਧੀਆ, ਸੰਧਾਰਾ ਵੀ ਆਉਂਦਾ ਹੈ। ਸਵੇਰੇ ਕੋਈ ਪਤਾ ਨਹੀਂ ਹੈ ਤਾਂ ਫਿਰ ਇਸ ਤਾਂ ਕਹਿ ਕੇ ਖੋਲ ਕੇ ਗੱਲ ਕਰੀ ਸੀ ਸਾਰੀ, ਆਪ ਕਰਿਆ ਤੇ ਇਸ ਤਾਂ ਸਾਡੀ ਰਾਏ ਨਾਲ ਹੋਇਆ ਤੇ ਮੁੰਡੇ ਦਾ ਵਿਆਹ।
ਨਹੀਂ, ਹੁਣ ਜੇ ਬੱਚਿਆਂ ਨੇ ਆਪਦੇ ਆਪ ਹੀ ਕਰਾ ਲਿਆ, ਇਹ 'ਚ ਕਿਹੜਾ ਕੋਈ ਹੁਣ ਕੱਲ ਨੂੰ ਕਹਿ ਤਾਂ ਨਹੀਂ ਸਕਦੇ ਵੀ ਮਾਂ ਤੁਸੀਂ ਐਂ ਕੀਤਾ ਤੇ ਆਏ, ਹੁਣ ਦੋਵਾਂ ਦੀ ਰਜਾਮੰਦੀ ਨਾਲ ਵਿਆਹ ਹੋਏਗਾ।
ਹਾਂ ਤਾਂ ਠੀਕ ਹੈ ਵੀ।
ਵਧੀਆ ਮੱਤ ਮਿਲਦੀ ਹੈ, ਵਧੀਆ ਨੇ ਦੋ ਜਾਣੇ, ਖੁਸ਼ ਨੇਗੇ।
ਹਾਂ, ਇਹ ਵੀ ਠੀਕ ਹੈ ਭਾਈ, ਚੱਲ ਜਵਾਕਾਂ ਦਾ ਵੀ ਹੁਣ ਫਿਰ ਜਿਵੇਂ ਹੁੰਦਾ ਉਵੇਂ ਠੀਕ ਹੈ।
ਹੈਲੋ ਬੇਬੇ ਜੀ, ਪਾਣੀ।
ਹੋਰ ਵੀ ਤੂਫਾਨ ਫੋਨ ਆਉਂਦਾ ਪੇਕਿਆਂ ਤੋਂ?
ਨਾ ਬੇਬੇ, ਹਜੇ ਤਾਂ ਨਹੀਂ ਆਉਣ ਲੱਗੇ, ਆਉਣ ਲੱਗ ਜੂਗਾ।
ਇੰਨੇ ਚਿਰ ਹੋ ਗਿਆ, ਇਹ ਬਾਅਦ ਕਦ ਆਊਗਾ ਫਿਰ ਹੁਣ? ਕਈ ਮਹੀਨੇ ਹੋ ਗਏ, ਕਿਹੜੇ ਫੋਨ ਆਉਣਗੇ ਹੁਣ?
ਕੋਈ ਨੀ।
ਲੈ ਪੁੱਤ, ਲੈ ਜਾ ਅੰਦਰ ਲੈ।
ਮੈਂ ਕਿੱਥੇ ਆਉਂਦੇ ਨੇ ਫੋਨ ਛੇਤੀ ਛੇਤੀ।
ਆਪੇ ਆਉਣ ਜਾਣ ਲੱਗ ਜਾਂਦੇ ਨੇ ਭੈਣੇ, ਇਹਦਾ ਕੀ ਹੁਣ ਦੋ ਚਾਰ ਮਹੀਨਿਆਂ ਦਾ ਗੁੱਸਾ ਗਿੱਲਾ ਹੁੰਦਾ ਬੱਚਿਆਂ ਨੂੰ, ਆਪੇ ਆਉਣ ਲੱਗ ਜਾਣਗੇ। ਭੈਣ ਭਾਈ ਆਪਦੇ ਧੀ ਪੁੱਤ ਤੋਂ ਬਿਨਾਂ ਕਿੱਥੇ ਉਹ ਹੁੰਦਾ ਹੈਗਾ, ਸਰਦਾ ਹੁੰਦਾ ਹੈਗਾ।
ਇਹ ਤਾਂ ਹੁੰਦਾ ਹੀ ਆ ਸਰਸੀ ਮਹੀਨੇ ਦਾ ਤਾਂ ਗੁੱਸਾ ਗਿੱਲਾ ਖਰਾ, ਉਹ ਤਾਂ ਤੇਰੀ ਗੱਲ ਠੀਕ ਹੈ ਭਾਈ।
ਆਪੇ ਆਉਣ ਜਾਣ ਲੱਗ ਜਾਣਗੇ, ਕੋਈ ਉਹ ਨਹੀਂ ਹੈਗਾ ਸਾਨੂੰ ਤਾਂ।
ਹਮ, ਇਹ ਜੀ ਹੋਣਾ ਪੈਂਦਾ ਫਿਰ, ਮਾਹੌਲ ਇਹੋ ਜਿਹੇ ਹੋ ਰਹੇ ਨੇ ਹੁਣ। ਲੈ ਭੈਣੇ, ਮੈਂ ਤਾਂ ਹੋਰ ਵੀ ਦਸ ਘਰਾਂ ਦੇ ਜਾਣਾ ਹੈ ਜੀ, ਤੁਸੀਂ ਕਿਹੜਾ ਵੰਡਣਾ ਹੈ? ਮੇਰੇ ਤਾਂ ਸਰੀਕਾ ਕਬੀਲਾ ਵਾਲੇ ਘਰ ਨੇ, ਪੰਦਰਾਂ ਵੀਹ ਘਰ ਨੇ ਸਾਡੇ ਤਾਂ,
ਨਾ ਚੱਲ ਕੋਈ ਨਾ, ਲੱਗ ਜਾ। ਚੱਲ ਠੀਕ ਹੈ, ਕੋਈ ਨਾ ਭੈਣੇ, ਲੱਗ ਜਾ।
ਉੱਧਰ ਵੀ ਜਾਣਾ ਹੈ ਫਿਰ ਮੈਂ ਤਾਂ।
ਚੱਲ
ਅਰੇ ਉਹ ਕੱਲੀ ਹੈ ਕੁੜੀ ਫਿਰ ਵਿਚਾਰੀ, ਨਵੀਂ ਨਵੇਲੀ ਹੈ ਭੈਣੇ, ਐਡੇ ਘਰ ਦੀ ਕੁੜੀ ਹੈ।
ਕੋਈ ਨਾ। ਦੱਸ ਮੈਂ ਕੀ ਕਰਾਂ, ਗੱਲ ਤਾਂ ਸਹੀ ਕਹਿ ਕੇ ਗਈ ਹੈਗੀ ਇਹ। ਨਾ ਤੇ ਵੇਖ ਕੇ ਆਉਂਦੇ ਹੋਣ ਜਦੋਂ ਫੇਰ ਹੁੰਦੀ ਹੈ ਤੇ ਧਿਆਣੀ ਤਾਂ ਉਹ ਹੁਣ ਝਾਕੂ ਮੂਹਰੇ ਰੱਖੜੀਆਂ ਆਉਂਦੀਆਂ ਨੇ, ਫਿਰ ਰੱਖੜੀਆਂ ਵੇਲੇ ਝਾਕੂ ਭਾਈ ਦੀ ਯਾਦ ਤਾਂ ਆਊਗੀ ਰੱਖੜੀਆਂ ਵੇਲੇ ਵੀ। ਚੱਲ ਮੈਂ ਕਰਦੀ ਹੈਗੀ ਗੱਲ ਸੁਖੋਰਾਂ ਨਾਲ, ਕੁਛ ਪੁੱਛਦੀ ਹਾਂ ਇਹਨਾਂ ਨੂੰ। ਆ ਗਈ ਅਰਸ਼ੀਤ?
ਮੰਮੀ ਜੀ, ਇਹ ਕੌਣ ਸੀ?
ਬਸ ਤੁਹਾਨੂੰ ਪਤਾ ਹੀ ਆ ਪੁੱਤ, ਸਰੀਕੇ ਦੀਆਂ ਸੀਗੀਆਂ, ਸੰਧਾਰਾ ਆਇਆ ਹੋਣਾ ਬਹੂ ਦਾ, ਬਸ ਉਹ ਲੈ ਕੇ ਦੋ ਬਿਸਕੁਟ ਆ ਗਏ, ਨਹੀਂ ਤੇ ਮੇਰੇ ਮੂੰਹ ਦਾ ਸੰਧਾਰਾ ਆਇਆ ਹੈਗਾ।
ਅੱਛਾ।
ਤੁਹਾਨੂੰ ਪਤਾ ਹੀ ਹੈਗਾ ਹੁਣ ਸਰੀਕੇ ਦੀਆਂ ਤੇ ਜਿਹੜੇ ਉਹ ਕਰਦੀਆਂ ਨੇਗੀਆਂ। ਬਸ ਹੁਣ ਕਹਿੰਦੀ ਇਹਦੇ ਭਰਾ ਦਾ ਫੋਨ ਨਹੀਂ ਆਇਆ, ਇਹਦੇ ਪੇਕਿਆਂ ਤੋਂ ਨੀ ਕੋਈ ਫੋਨ ਆਇਆ, ਇਹਦਾ ਸੰਧਾਰਾ ਨਹੀਂ ਲੈ ਕੇ ਆਇਆ। ਬਸ ਜਿਵੇਂ ਕਰਦੀਆਂ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਹੈਗਾ ਹਨਾ। ਆਇਆ ਤਾਂ ਨੀ ਪੁੱਤ ਕੋਈ ਫੋਨ ਫੋਨ? ਤੇਰੇ ਮੰਮਾ ਵਰਗੇ ਨੇ ਕੋਈ ਗੱਲ ਨਹੀਂ ਕਰੀ ਹੈਗੀ?
ਨਾ ਮੰਮੀ ਜੀ, ਨਾ ਨਾ, ਕਿਸੇ ਦਾ ਨਹੀਂ ਆਇਆ।
ਅੱਛਾ, ਚੱਲ ਕੋਈ ਨਾ, ਆਪੇ ਆਉਣ ਜਾਣ ਲੱਗ ਜਾਂਦੇ ਨੇ।
ਪਹਿਲਾਂ ਨਹੀਂ ਪਤਾ ਲੱਗਦਾ ਮੰਮੀ ਜੀ, ਬਾਅਦ ਚੋਂ ਤਾਂ ਯਾਦ ਆਉਂਦੀ ਹੈ ਭੈਣ ਭਰਾ ਦੀ।
ਚਾਹ ਤਾਂ ਆਉਂਦੀ ਹੈ ਪੁੱਤ, ਹੁਣ ਕੀ ਕਰੀਏ ਫਿਰ। ਚੱਲ ਐਂ ਵੀ ਚੱਲ ਇਹ ਤਾਂ ਰੱਖੜੀਆਂ ਵੇਲੇ ਵਾਧਾ ਹੋ ਹੁੰਦਾ ਭਰਾ ਨਾਲ, ਆਪਾਂ ਐਂ ਵੀ ਰੱਖੜੀ ਬੰਨਣ ਜਾਂਦੀ ਹੈ ਭੈਣ ਹਨਾ, ਬਾਹਰੇ ਤਾਂ ਕੋਈ ਗੱਲ ਨਹੀਂ ਹੁੰਦੀ। ਫਿਰ ਬਸ ਤੀਵੀਂ ਨੂੰ ਗੱਲ ਥਿਆ ਜਾਂਦੀ ਹੈਗੀ ਵੀ ਬਸ ਇਹਨਾਂ ਨੇ ਮੁੰਡੇ ਨੇ ਆਪਦੇ ਆਪ ਹੀ ਕਰਾਇਆ। ਫਿਰ ਉਹ ਜਾਣ ਉਹ ਭਾਵੇਂ ਦੋ ਬਿਸਕੁਟ ਲੈ ਕੇ ਨਾ ਆਉਂਦੀ, ਹੁਣ ਜਾਣ ਕੇ ਆਈ ਹੈਗੀ ਵੀ ਇਹਨਾਂ ਦੇ ਮੁੰਡੇ ਨੇ ਆਪਦੇ ਆਪ ਹੀ ਕਰਾਇਆ ਹੈਗਾ, ਵੀ ਇਹਦਾ ਕਿਹੜਾ ਕੋਈ ਸੰਧਾਰਾ ਆਊਗਾ।
ਕੋਈ ਨਹੀਂ ਮੰਮੀ ਜੀ, ਨਵਾਂ ਨਵਾਂ ਹੋਇਆ ਅਜੇ, ਤਾਜ਼ੀ ਤਾਜ਼ੀ ਗੱਲ ਹੈ, ਸਾਲ ਛੇ ਮਹੀਨੇ ਆਪੇ ਠੰਡੀ ਪੈ ਜੂਗੀ, ਆਉਣ ਲੱਗ ਜਾਣਗੇ।
ਕੋਈ ਨਾ ਪੁੱਤ, ਆਪੇ ਆਉਣ ਲੱਗ ਜਾਣਗੇ ਹੋਰ। ਚੱਲ ਕੋਈ ਨਾ ਪੁੱਤ, ਤੂੰ ਗੱਲ ਕਰ, ਮਨ ਨਾ ਹੌਲਾ ਕਰਿਆ ਕਰ, ਕੋਈ ਗੱਲ ਨੀ, ਚੰਗਾ। ਹੋਰ ਚੱਲ ਕੰਮ ਕਰ ਲੈ ਹੁਣ ਤੂੰ ਜਾ ਕੇ।
ਕੀ ਕਰੇ ਵਿਚਾਰੀ, ਮਨ ਤਾਂ ਇਹਦਾ ਵੀ ਅੰਦਰ ਪੂਰਾ ਦੁਖੀ ਹੁੰਦਾ ਹੋਣਾ। ਉਦੋਂ ਤੱਤੇ ਕਹੋ ਪਤਾ ਨਹੀਂ ਲੱਗਾ ਜਵਾਕਾਂ ਨੂੰ ਵੀ ਅਸੀਂ ਆਹ ਕੀ ਕਰਦੇ ਹੈਗੇ। ਇਹ ਗੱਲਾਂ ਦਾ ਪਿੱਛੋਂ ਪਤਾ ਲੱਗਦਾ ਦੋ ਚਾਰ ਮਹੀਨਿਆਂ ਤੋਂ ਬਾਅਦ। ਪੇਕਿਆਂ ਬਿਨਾਂ ਨੀ ਸਰਦਾ ਹੁੰਦਾ ਕਦੇ ਵੀ। ਭੈਣ ਭਾਈ ਦੀ ਯਾਦ ਆਉਂਦੀ ਹੈ, ਮਾਂ ਪਿਓ ਦੀ ਯਾਦ ਆਉਂਦੀ ਹੈਗੀ। ਹੁਣ ਤਾਂ ਬਥੇਰਾ ਪਛਤਾਉਂਦੀ ਹੋਣੀ ਵਿਚਾਰੀ। ਹੁਣ ਤੀਆਂ ਦਾ ਤਿਉਹਾਰ ਸੀ, ਪੇਕੀ ਜਾਂਦੀ, ਸਾਲ ਭਰ ਮਹੀਨਾ ਲਾ ਕੇ ਆਉਂਦੀ, ਫਿਰ ਰੱਖੜੀਆਂ ਵੇਲੇ ਜਾਂਦੀ। ਚੱਲ ਦੇਖੀ ਜਾਊਗੀ ਹੁਣ, ਮੈਂ ਜਦੋਂ ਖੁਸ਼ ਹੋਂਗੀ ਆਪ ਬੱਚੇ ਖੁਸ਼ ਨੇਗੇ, ਆਪੇ ਆਉਣ ਜਾਣ ਲੱਗ ਜਾਣਗੇ। ਸਾਲ ਛੇ ਮਹੀਨਿਆਂ ਦੀ ਹੁੰਦਾ ਭੈਣ ਭਾਈਆਂ।
ਕੀ ਹੋਇਆ ਅਰਸ਼, ਕਿਵੇਂ ਉਦਾਸ ਜਿਹੀ ਬੈਠੀ ਹੈਗੀ?
ਕੁਛ ਨਹੀਂ, ਤਾਈ ਆਈ ਸੀ ਅੱਜ, ਮਿਹਣੇ ਜਿਹੇ ਮਾਰ ਕੇ ਗਈ ਆ ਸੰਧਾਰੇ ਦੇ।
ਚੱਲ ਫੇਰ ਕੀ ਹੋਇਆ, ਤੂੰ ਕਿਉਂ ਉਦਾਸ ਹੋਈ ਹੈ ਫਿਰ?
ਨਾ ਮੈਨੂੰ ਵੀ ਮੇਰੇ ਘਰਦਿਆਂ ਦੀ ਯਾਦ ਆਉਂਦੀ ਹੈ।
ਕੋਈ ਗੱਲ ਨਹੀਂ, ਹੌਲੀ ਹੌਲੀ ਵਰਤਣ ਲੱਗ ਜਾਣਗੇ, ਨਾਲੇ ਲੋਕਾਂ ਦਾ ਕੰਮ ਹੀ ਹੁੰਦਾ ਮਿਹਣੇ ਮਾਰਨਾ।
ਨਾ ਮੇਰਾ ਤਾਂ ਜੀਅ ਕਰਦਾ ਮੈਂ ਆਪਦੇ ਭਰਾ ਨੂੰ ਫੋਨ ਕਰ ਲਾਂ।
ਕੋਈ ਗੱਲ ਨਹੀਂ, ਇਹ ਨਵੀਂ ਨਵੀਂ ਗੱਲ ਗੱਲ ਆ ਗਈ, ਹਜੇ ਤੂੰ ਫੋਨ ਨਾ ਕਰ, ਠੀਕ ਆ? ਕੀ ਪਤਾ ਆਪੇ ਵਰਤਣ ਲੱਗ ਜਾਣ,
ਚੱਲ ਤੀਆਂ ਦਾ ਤਿਉਹਾਰ ਤਾਂ ਟੱਪ ਜੂਗਾ, ਗਾਹਾਂ ਰੱਖੜੀਆਂ ਵੀ ਆਉਣਗੀਆਂ।
ਕੀ ਪਤਾ ਤੈਨੂੰ ਵਰਤਣ ਲੱਗ ਜਾਣ ਫਿਰ ਉਹ।
ਮੈਂ ਆਪਦੇ ਭਰਾ ਨੂੰ ਫੋਨ ਕਰਕੇ ਪੁੱਛ ਲੈਂਦੀ ਹਾਂ।
ਨਾ ਨਾ, ਤੂੰ ਫੋਨ ਨਹੀਂ ਕਰਨਾ, ਠੀਕ ਆ, ਹਜੇ ਭਰਾ ਨੂੰ। ਤੇ ਬਾਕੀ ਸੰਧਾਰੇ ਦੀ ਕਿੱਡੀ ਵੱਡੀ ਗੱਲ ਆ, ਮੈਂ ਸ਼ਹਿਰੋਂ ਜਾਂਦਾ ਤੇ ਸ਼ਹਿਰੋਂ ਲੈ ਆਉਣਾ ਗਾ ਸਮਾਨ ਤੇ ਗੁਆਂਢੀ ਨੇ ਵੰਡ ਦਾਂਗੇ ਲਿਆ ਕੇ। ਤੇ ਬਾਪੂ ਨਾਲ ਗੱਲ ਕਰ ਲੈਂਦਾ, ਠੀਕ ਆ? ਉਦਾਸ ਨਾ ਹੋ, ਚਾਹ ਬਣਾ ਕੇ ਲਿਆ, ਠੀਕ ਆ? ਚਾਹ ਪੀਂਦੇ ਆਪਾਂ, ਠੀਕ ਆ? ਨਾਲ ਗੱਲਾਂ ਬਾਤਾਂ ਕਰਦੇ ਹਾਂ।
ਕੀ ਕਰੀ ਜਾਂਦੇ ਹੋ?
ਉਹ ਹਜੇ ਮੱਧ ਹੁੰਦੀਆਂ ਨੇ, ਮੈਂ ਕਿਹਾ ਇਹਨੂੰ ਹਟਾ ਦੇਣਾ। ਕੀ ਹੋ ਗਿਆ, ਇੰਜ ਮੂੰਹ ਨਾ ਰੱਖਿਆ?
ਅੱਛਾ, ਬਸ ਮੂੰਹ ਤਾਂ ਕੋਈ ਨੀ, ਉਹ ਉਧਰੋਂ ਭੈਣ ਆਈ ਸੀ ਸੰਧਾਰਾ ਜਿਹਾ ਲੈ ਕੇ, ਉਹ ਨੂੰਹ ਦਾ ਸੰਧਾਰਾ ਆਇਆ ਹੋਣਾ, ਲੈ ਕੇ ਦੋ ਬਿਸਕੁਟ ਆ ਗਈ।
ਹੈਂ।
ਮੇਰੀ ਨੂੰਹ ਦਾ ਸੰਧਾਰਾ ਆਇਆ, ਅਸੀਂ ਤਾਂ ਗੱਜ ਵੱਜ ਕੇ ਵਿਆਹ ਕੀਤਾ, ਅਸੀਂ ਤਾਂ ਐਂ ਕੀਤਾ, ਐਂ ਲੱਗੀ ਕਰਨ। ਉਹੀ ਗੱਲ ਮਨ ਚ ਬਸ ਐਂ ਜੇ ਹੋ ਗਿਆ ਵੀ ਆਹ ਕੀ ਕਹੇਗੀ। ਤੇ ਕਹਿੰਦੀ ਫਿਰ ਸੰਧਾਰਾ ਵੰਡਣਾ, ਹੁਣ ਮੈਂ ਸਾਰੇ ਘਰਾਂ ਦੇ ਵੰਡ ਕੇ ਆਉਂਗੀ। ਉਧਰੋਂ ਅਰਸ਼ ਦਾ ਮਨ ਜਾ ਹੋਰ ਉਹਨੇ ਸੁਣ ਲਿਆ, ਉਹਦੇ ਵਿਚਾਰੇ ਦਾ ਹੋਰ ਉਂਝ ਮਨ ਹੋ ਗਿਆ।
ਨਾਲੇ ਨਾ ਮੈਂ ਰੋਜ਼ ਉੱਥੋਂ ਹੀ ਲੰਘਦਾ, ਰੋਜ਼ ਗੁੱਤਮ ਗੁੱਤ, ਉਹਦੀ ਗੁੱਤ ਉਹਦੇ ਹੱਥ 'ਚ, ਉਹਦੀ ਗੁੱਤ ਉਹਦੇ ਹੱਥ 'ਚ ਹੁੰਦੀ ਹੈ।
ਉਹੀ ਗੱਲ ਬਸ ਸੰਧਾਰੇ ਵੇਲੇ ਵੱਡੀਆਂ ਬਣ ਜਾਂਦੀਆਂ ਨੇ, ਚੱਕ ਕੇ ਥਾਲ ਹੁਣ ਘਰ ਘਰ ਫਿਰਦੀ ਹੈਗੀ।
ਜਾਣ ਕੇ ਹੀ ਹੋਣੀ।
ਹਾਂ, ਜਾਣ ਕੇ ਵੀ ਇਹਦੀ ਨੂੰਹ ਦਾ ਕਿਹੜਾ ਸੰਧਾਰਾ ਆਉਂਦਾ ਹੈਗਾ। ਫਿਰ ਮੈਂ ਤਾਂ ਅਰਸ਼ ਨੂੰ ਕਹਿ ਤਾ ਵੀ ਆ ਗਈ ਤੀ ਮੇਰੇ ਕੋਲੇ, ਕਹਿੰਦੀ ਮੰਮੀ ਕੌਣ ਸੀ, ਕਹਿੰਦੀ ਐਂ ਗੱਲਾਂ ਕਰਦੀ ਸੀਗੀ। ਮੈਂ ਆਖਿਆ ਪੁੱਤ ਤੂੰ ਜੇ ਮੈਂ ਖੁਸ਼ ਹੈਗੀ, ਉਹ ਗੱਲ ਕਿਸੇ ਨੂੰ ਕੋਈ ਕਰਨ ਦੀ ਲੋੜ ਨਹੀਂ ਹੈਗੀ। ਮੈਂ ਕਿਹਾ
ਤੂੰ ਐਂ ਕਰਨਾ, ਤੂੰ ਆਪ ਹੀ ਉੱਥੋਂ ਜਾ ਕੇ ਮਾਨਸਾ ਤੋਂ ਖਰੀਦ ਲਿਆ ਜਿਹੜਾ ਕੁਛ ਲੈ ਕੇ ਆਉਣਾ, ਲਿਆ ਕੇ ਵੰਡ ਦੇ ਵੀ ਹਾਂ ਭਾਈ ਫੜਾ ਗਿਆ।
ਕੋਈ ਨਾ, ਦੋ ਕਿਲੋ ਬਿਸਕੁਟ ਨੇ ਦੋ ਡੱਬੇ ਤਾਂ ਮੁੰਡੇ ਤੋਂ ਮੰਗਾ ਲਾਂਗੇ, ਆਪੇ ਲੈ ਆਊਗਾ, ਫਿਰ ਦੇ ਦਾਂਗੇ ਦੋ ਘਰਾਂ ਦੇ।
ਦੋ ਕਿੱਲੋ ਕੋ ਜਿਹੜੀ ਚੀਜ਼ ਲੋੜ ਲਿਆ, ਉਹ ਚੀਜ਼ ਵੀ ਆਪਾਂ ਨੇ ਕਿਸੇ ਦੇ ਉਹ ਤੇ ਲਿਖਿਆ ਵੀ ਕੌਣ ਫੜਾ ਕੇ ਗਿਆ ਹੈਗਾ।
ਹਾਂ, ਨਾ ਲੈ ਆਵਾਂਗੇ। ਹਾਂ,
ਉਹਨੂੰ ਤਾਂ ਤੁਸੀਂ ਵੰਡ ਦੇਣਾ ਸੀ ਲਿਆ ਕੇ।
ਉਹ ਬਸ ਤੀਵੀਆਂ ਊਂ ਜਾਣ ਜਾਣ ਕੇ ਉਹ ਲੈਂਦੀਆਂ ਨੇ। ਫਿਰ ਬਹੂ ਬੋਲਦੀ ਐ, ਤੇਰੇ ਭਰਾ ਦਾ ਫੋਨ ਤਾਂ ਨਹੀਂ ਆਇਆ? ਉਹ ਕਹਿੰਦੀ ਹਜੇ ਆਇਆ ਤਾਂ ਹੈ ਨੀ, ਕੋਈ ਨਾ ਆ ਜਾਊ। ਉਹ ਵਿਚਾਰੀ ਮਨ ਜਾ ਭਰ ਕੇ ਅੰਦਰ ਵਗ ਗਈ।
ਅੱਛਾ।
ਲੈ ਵੀ ਅਸੀਂ ਤੁਹਾਡੀਆਂ ਮੰਮਾਂ ਕੋਲੇ ਜੇ ਜਾਂਦੇ ਹਾਂ ਜਾਂ ਬੁਲਾਉਣੇ ਆ ਕਿਸੇ ਨੂੰ, ਅਸੀਂ ਕਿੰਨਾ ਕੁ ਤੁਹਾਡੇ ਘਰੇ ਵਗ ਗਏ, ਅਸੀਂ ਤਾਂ ਬਈ ਗੱਜ ਵੱਜ ਕੇ ਵਿਆਹ ਕੀਤਾ, ਐਂ ਕਰਨੋਂ ਹਟੇ। ਵੱਡੇ ਘਰ ਦੀ ਧੀ ਐ ਸਾਡੀ, ਵੱਡੇ ਘਰ ਦੀ ਧੀ ਐ। ਲੈ
ਸਾਡੀ ਬਥੇਰੇ ਵੱਡੇ ਘਰ ਦੀ ਬਹੂ ਹੈ ਕਹਿੰਦੇ।
ਹਾਂ ਵੀ ਜਦ ਉਹਨਾਂ ਨੂੰ ਮਨ ਖੁਸ਼ ਚਾਹੀਦਾ ਬੱਚਿਆਂ ਦਾ। ਹੁਣ ਤੁਹਾਡੇ ਪਤਾ ਕਿੰਨਾ ਕੁ ਕੁਛ ਹੁੰਦਾ ਹੋਣਾ ਘਰੇ, ਮੈਂ ਕਿਹਾ ਉੱਤੋਂ ਉੱਤੋਂ ਵਿਆਹ ਹੋ ਗੱਜ ਕੇ ਕਰ ਲਿਆ ਤੁਸੀਂ।
ਮੈਂ ਇੱਥੋਂ ਦੀ ਲੰਘਦਾ, ਰੋਜ਼ ਲੜਾਈ ਹੁੰਦੀ ਉਹਨਾਂ ਦੇ।
ਫੇਰ ਉਹੀ ਗੱਲ, ਤੁਸੀਂ ਤਾਂ ਬਾਹਰ ਜਾਂਦੇ ਹੋ ਨਾ, ਸਾਨੂੰ ਤਾਂ ਨਹੀਂ ਪਤਾ ਲੱਗਦਾ।
ਚੱਲ ਕੋਈ ਨਹੀਂ, ਮੈਂ ਮਾਸੀ ਨਾਲ ਗੱਲ ਕਰਦਾ, ਮਾਸੀ ਨੂੰ ਭੇਜਦਾ ਵੀ ਤੂੰ ਲਿਆ ਜਿਹੜੀ ਚੀਜ਼ ਦੀ ਲੋੜ ਹੈ ਤੈਨੂੰ, ਹੈਨਾ।
ਹਾਂ ਹੂੰ ਹੋਰ
ਹਾਂ ਡੈਡੀ, ਕੀ ਕਹੀ ਜਾਂਦਾ ਖੜੇ ਉਰੇ?
ਹਾਂ, ਤੈਨੂੰ ਯਾਦ ਕਰੀ ਜਾਂਦੇ ਸੀਗੇ।
ਅੱਛਾ ਅੱਛਾ।
ਤੂੰ ਐਂ ਕਰ, ਤੇਰੀ ਬੇਬੇ ਤੋਂ ਪੈਸੇ ਲੈ ਜਾ, ਉਹ ਲੈ ਚੱਲੇ ਨੇ ਉੱਥੇ ਜਿਹੜਾ ਕੋਈ ਸੰਧਾਰਾ ਸੰਧੂਰਾ ਦਾ ਪਤਾ ਨਹੀਂ ਕੀ ਚੱਕਰ ਆ, ਮੈਨੂੰ ਤਾਂ
ਹਾਂ, ਮੈਂ ਵੀ ਇਹੀ ਗੱਲ ਕਰਨ ਆਇਆ ਤੁਹਾਡੇ ਕੋਲੇ, ਮੈਂ ਵੀ ਅਰਸ਼ ਨੂੰ ਆਈ ਗਿਆ ਸੀਗਾ।
ਤੇ ਦੋ ਤਿੰਨ ਤਾਂ ਡੱਬੇ ਲਈ ਪੁੱਤ ਉੱਥੋਂ, ਤੇ ਬਿਸਕੁਟ ਲਿਆਈ, ਮੱਠੀਆਂ ਮੈਂ ਘਰੇ ਪਕਾ ਦੂੰਗੀ, ਦੋ ਚਾਰ ਘਰਾਂ ਦੇ ਵੰਡ ਦਾਂਗੇ, ਮੂੰਹ ਬੰਦ ਕਰਨੇ ਨੇ ਕਰ ਦਾਂਗੇ।
ਹਾਂ ਹਾਂ, ਮੈਂ ਵੀ ਆਈ ਗਿਆ ਅਰਸ਼ ਨੂੰ, ਮੈਂ ਤੂੰ ਟੈਨਸ਼ਨ ਨਾ ਲੈ, ਮੈਂ ਸੰਧਾਰਾ ਵਾਂ ਉਹ ਬਾਜ਼ਾਰ ਤੋਂ ਲੈ ਆਉਣੇ ਆ, ਬੰਦ ਬੈਂਕ ਗੁਆਂਢੀਆਂ ਨੂੰ ਲੈ ਕੇ।
ਹੋਰ ਹੁਣ ਬਸ ਤੀਵੀਆਂ ਤਾਂ ਜਾਣ ਜਾਣ ਤੈਨੂੰ ਪਤਾ ਹੀ ਆ, ਉਹ ਕਰਦੀਆਂ ਨੇ ਫਿਰ ਵੀ ਫਿਰ ਬੋਲਦੀ ਆ ਤੁਹਾਡੇ ਮੁੰਡੇ ਤਾਂ ਆਪਦੇ ਆਪ ਹੀ ਕਰਾਇਆ, ਮੁੰਡਾ ਸਿਆਣਾ ਸੀ।
ਉਹੀ ਤਾਂ ਗੱਲ ਆ ਵੀ
ਮੈਂ ਕਿਹਾ ਫਿਰ ਕੀ ਹੋਇਆ, ਖੁਸ਼ ਚਾਹੀਦੇ ਨੇਗੇ।
ਤੇ ਗਲਤ ਕੰਮ ਤਾਂ ਨਹੀਂ ਕੀਤਾ ਕੋਈ, ਵਿਆਹ ਕਰਾਇਆ ਕਰੇ।
ਹਾਂ ਹਾਂ ਮੈਂ ਕਿਹਾ ਫਿਰ
ਬਦਲ ਗਿਆ ਕਹਿੰਦੇ ਹੁਣ ਜ਼ਮਾਨਾ।
ਹਾਂ,
ਵਿਆਹ ਤਾਂ ਤੁਹਾਡੇ ਮੁੰਡੇ ਦਾ ਹੋਇਆ, ਵਿਆਹ ਸਾਡੇ ਦਾ, ਇਸ ਤਾਂ ਮੈਂ ਕਿਹਾ ਵੀਹ ਹਜ਼ਾਰ ਚ ਕਰ ਲਿਆ, ਤੁਸੀਂ ਪੰਜ ਲੱਖ ਲਾਤਾ, ਪੰਜ ਲੱਖ ਲਾ ਕੇ ਵਿਆਹ ਉਹ ਕਰ ਲਿਆ, ਫਿਰ ਕਿਹੜਾ।
ਤੁਹਾਡੇ ਮੁੰਡੇ ਨੂੰ ਕੋਈ ਨਸ਼ੇ ਤਾਂ ਨਹੀਂ ਕਰਦਾ?
ਪਰ ਉਹ ਛਿੱਤਰੋ ਛਿੱਤਰੀ ਹੁੰਦੀ ਹੈ।
ਉਹੀ ਤਾਂ ਗੱਲ ਆ ਨਾ, ਫਿਰ ਤਾਂ ਨਸ਼ੇੜੀਆਂ ਨਾਲ ਉਹਨਾਂ ਦਾ ਮੁੰਡਾ ਨਸ਼ੇ ਕਰਦਾ ਵਾ।
ਮੈਂ ਦੇਖਿਆ ਉਹਨੇ ਇੱਥੋਂ ਲੰਘਦਾ ਵੀ ਹੋਰ ਦੇਖਿਆ।
ਹੋਰ ਕੋਈ ਚੀਜ਼ ਨਹੀਂ ਛੱਡਦਾ ਹੈਗਾ।
ਹਾਂ,
ਚਲ ਦੇਖਦੇ ਆਪਾਂ, ਅੱਜ ਤਾਂ ਆਪਣਾ ਥੋੜਾ ਜਿਹਾ ਚੱਲਦੇ ਹਾਂ ਖੇਤ,
ਚੱਲ ਕੋਈ ਨਾ ਪੁੱਤ,
ਠੀਕ ਆ ਜੀ,
ਹੈਨਾ।
ਜੇ ਹੱਥ ਨੇ ਵੀ ਵਗ ਜੂਗਾ ਖੇਤੋਂ ਆ ਕੇ, ਕੱਲ ਨੂੰ ਲੈ ਆਊਗਾ।
ਨਹੀਂ, ਕੱਲ ਨੂੰ ਭੇਜੂਗਾ,
ਚੱਲ
ਮੈਂ
ਕੱਲ ਨੂੰ ਵਗ
ਤੜ ਤੜਕੇ ਸੁਨੇਹੇ ਵਗ ਜੀ, ਬਿਸਕੁਟ ਕਰਵਾ ਲਿਆਈ ਉੱਥੇ ਦੋ ਕਿਲੋ ਦੇ, ਦੋ ਤਿੰਨ ਡੱਬੇ ਲਈ ਘਰੇ, ਮੱਠੀਆਂ ਪਕਾ ਲਾਂਗੇ, ਦੋ ਚਾਰ ਘਰਾਂ ਦੇ ਦੇ ਦਾਂਗੇ ਆਪਾਂ ਨੂੰ ਕੀ ਆ।
ਕੱਲ੍ਹ ਨੂੰ ਲੈ ਜਿਹੜੀ ਕੋਈ ਗੱਲ ਨਹੀਂ। ਹਾਂ, ਠੀਕ ਹੈ ਜੀ।
ਹਾਂ ਉਹ ਤਾਂ ਸੂਮ ਨਹੀਂ ਆਉਂਦਾ ਕਿਸੇ ਦੇ ਦਿੰਦੀ ਨਹੀਂ, ਹੁਣ ਸੰਧਾਰਾ ਵੰਡਣ ਆ ਗਈ।
ਜਾਣ
ਜਾਣ ਕੇ ਨਾ ਉਹ ਗੱਲ
ਹਾਂ
ਜਾਣ।
ਪਤਾ ਪਤਾ ਲੈਣ ਆਉਂਦੀਆਂ ਹੋਣਗੀਆਂ ਬੁੜੀਆਂ।
ਹਾਂ ਹਾਂ ਜਾਣ ਕੇ ਫਿਰਦੀ ਵੀ ਇੱਕ ਬਾਟੀ ਲਈ, ਕਹਿੰਦੀ ਮੈਂ ਤਾਂ ਸਾਰੇ ਘਰਾਂ ਦੇ ਦੇਣੇਗਾ, ਮੈਨੂੰ ਕਿੱਥੇ ਟਾਈਮ ਹੈ, ਤੂੰ ਕਿਹੜਾ ਸੰਧਾਰੇ ਵੰਡਣੇ ਨੇ, ਕਹਿੰਦੀ ਤੂੰ ਤਾਂ ਘਰੀ ਬੈਠਣੇ ਵਿਹਲੀ ਨੇ, ਮੈਨੂੰ
ਹਾਂ,
ਅੱਛਾ,
ਬੋਲਦੇ ਜਾਂਦੀ ਹੋਈ। ਮੈਂ ਕਿਹਾ ਦੇਖ ਲੈ।
ਕੋਈ ਨਹੀਂ ਕਦੇ ਕੋਈ ਨੀ।
ਹਾਂ ਹੂੰ
ਐ ਲੁੱਤੀਆਂ ਨਾਲ ਮਾਰਦੇ ਨੇ ਉਹ ਬੁੜੀਆਂ।
ਮੈਨੂੰ ਤਾਂ ਲੱਗਦਾ ਉਹ ਜਿਹੜੇ ਜਿਹੇ ਜਿਹੇ ਉਹਦੇ ਮੰਤਰ ਤੋਂ ਭੱਜੋ ਹੋਊ ਉਹਨਾਂ ਦੀ।
ਕੀ ਪਤਾ
ਮੈਨੂੰ ਪਤਾ ਆਈਸੀ ਨੰਬਰ ਬਣਾਉਂਦੀ ਸੀ ਉਹ।
ਉਹਦੀ ਨੰਬਰ ਬਣਾਉਂਦੀ ਸੀਗੀ ਉਹ। ਚਲੋ ਮੈਂ ਅੱਜ ਖੇਤ ਆ ਜਾਣਾ ਡੈਡੀ ਨਾਲ ਮੈਂ, ਤੇ ਕੱਲ ਨੂੰ ਲੈ ਕੇ ਲੈ ਆਵਾਂਗੇ ਅਸੀਂ।
ਨਾ ਕੋਈ ਨਾ ਪੁੱਤ ਵਗ ਜਾਓ, ਹਾਂ ਤੜਕੇ ਠੰਡੇ ਠੰਡੇ ਕਰਵਾ ਲਈ ਬਿਸਕੁਟ ਤਾਂ।
ਆ ਜਿਹੜੀ ਠੀਕ ਆ ਮੰਮੀ, ਦੋਨੇ ਲੈ ਜਾਣਾ ਤੇ ਬਾਪੂ।
ਹਾਂ ਨਾ ਕੋਈ ਨਾ ਵਗ ਜਾਓ ਪੁੱਤ।
ਕੁੜੇ ਬੰਨੇ ਤਾਂ ਕਰੀਆਂ
ਹਾਂ ਭੈਣੇ ਆ ਜਾ। ਹਾਂ ਆ ਜਾ।
ਸਾਡੀ ਬਹੂ ਸੂਟ ਸਿਉਂ ਦਿੰਦੀ ਈ।
ਹਾਂ ਸੂਟ ਤਾਂ ਸਿਉ ਲੈਂਦੀ ਹੈ ਭੈਣੇ। ਕਿਵੇਂ?
ਆ ਮੇਰੇ ਨੂੰਹ ਲਈ ਸੀ ਸੰਧਾਰੇ ਚ ਸੂਟ, ਤੇ ਸੂਟ ਸਿਉਣਾ ਉਹਨੂੰ ਕਹਿੰਦੀ ਵਧੀਆ ਜਿਹਾ ਸੂਟ ਸਿਉਂਦੇ, ਮੇਰੇ ਨੂੰਹ ਲਈ ਹੈ ਸੰਧਾਰੇ ਚ ਬੜਾ ਹੀ ਸੋਹਣਾ।
ਅੱਛਾ ਨਹੀਂ ਕੋਈ।
ਮੈਂ ਕਿਹਾ ਲੱਡੂ ਵੀ ਲਿਆਉਣੇ ਭੁੱਲ ਗਈ ਉਹ, ਦੇਖੀ ਨਾ ਮੇਰੀ ਨੂੰਹ ਲਈ ਹੈ, ਖਾਸਾ ਸਮਾਨ ਲਈ ਹੈ।
ਅੱਛਾ
ਹਾਂ, ਹੁਣ ਤੂੰ ਤਾਂ ਅੱਧੀ ਹੋ ਗਈ, ਤੇਰੀ ਨੂੰਹ ਵੀ ਨਹੀਂ ਲਈ ਹੋਣੀ ਕਦੇ ਸੰਧਾਰਾ ਮੈਨੂੰ ਲੱਗਦੀ ਹੈ।
ਨਾ ਪਰ ਸੰਧਾਰੇ ਦਾ ਕਿਹੜਾ ਕੋਈ ਬਾਹਲਾ ਉਹ ਹੈਗਾ, ਬਥੇਰੇ ਸੂਟ ਨੇ ਮੇਰੇ ਕੋਲ ਪਾਉਣ ਨੂੰ ਆਪਦੇ ਕੋਲ ਹੀ।
ਹੂੰ ਤੂੰ ਤਾਂ ਜਮੀ ਅੱਧੀ ਹੋ ਗਈ ਭੈਣੇ ਹਨਾ ਸੋਚਾਂ ਕਰ ਕਰਕੇ।
ਬੱਚੇ ਖੁਸ਼ ਚਾਹੀਦੇ ਨੇ, ਪਰ ਸੰਧਾਰੇ ਨਾਲ ਨਹੀਂ ਕੋਈ ਵੱਡਾ ਹੁੰਦਾ ਹੈਗਾ।
ਹੂੰ, ਕੀ ਹੈ, ਮੈਂ ਕਿਹਾ ਤੇਰੀ ਨੂੰਹ ਤਾਂ ਹੀ ਨਹੀਂ ਲਿਆਉਂਦੀ ਹੋਣੀ ਵੀ ਉਹਨੇ ਆਪੇ ਵਿਆਹ ਕਰਾਇਆ ਹੈ, ਤਾਂ ਹੀ ਨਹੀਂ ਲਿਆਉਂਦੀ ਹੋਣੀ।
ਕੋਈ ਨਾ ਆਪੀ ਵਿਆਹ ਨੂੰ ਤਾਂ ਕੀ ਹੁੰਦਾ ਕਿ ਆਪੀ ਆਉਣ ਜਾਣ ਲੱਗ ਜਾਂਦੇ ਨੇਗੇ, ਦੋ ਚਾਰ ਮਹੀਨੇ ਦੀ ਗੱਲ ਹੁੰਦੀ ਹੈਗੀ।
ਨਹੀਂ, ਫਰਕ ਤਾਂ ਪਈ ਜਾਂਦਾ ਭੈਣੇ।
ਚੱਲ ਕੋਈ ਨਾ, ਅੰਦਰ ਬੈਠੀ ਆ ਅਰਸ਼, ਉੱਥੇ ਦੇ ਆ ਸੂਟ ਸਿਉਣਾ, ਨਾਪ ਨੂਪ ਦੇ ਦੂੰਗੀ।
ਹਰਸ਼,
ਹਾਂ ਬੇਬੇ।
ਮੈਂ ਸੂਟ ਸਿਉਣਾ ਦੇਣ ਆਈ ਸੀ, ਸੂਟ ਸਿਉਣਾ ਦੇਣ ਆਈ ਸੀ ਭਾਈ ਮੈਂ।
ਹਾਂਜੀ ਬੇਬੇ, ਸਿਉਂ ਲਾਂਗੇ।
ਤੇ ਸੰਧਾਰੇ ਚ ਆਇਆ ਤੇ ਮੇਰਾ ਸੂਟ।
ਅੱਛਾ, ਨਾਪ ਹਾਂ ਵਧੀਆ ਸਿਉਂਗੀ ਨਾਪ।
ਵਧੀਆ ਜਿਹਾ ਸਿਉਂਦੀ। ਹਾਂ, ਨਾਪ ਨੂਪ ਇਹਦੇ ਸਾਰਾ ਕੁਝ ਵਿੱਚ ਹੀ ਹੈਗਾ।
ਠੀਕ ਹੈ।
ਤੇ ਹੋਰ ਤੇਰੇ ਪੇਕਿਆਂ ਦਾ ਫੋਨ ਫੋਨ ਆ ਜਾਂਦਾ?
ਨਾ ਬੇਬੇ, ਨਹੀਂ ਆਇਆ।
ਤੂੰ ਤਾਂ ਕਿਹੜਾ ਫਿਰ ਸੰਧਾਰਾ ਸੰਧੂਰਾ ਲਈ ਹੋਵੇਂਗੀ ਹੈਂ। ਤੇ ਚੱਲ ਕੋਈ ਨਾ, ਆ ਜਾ ਕਰੂਗਾ, ਫੋਨ ਤਾਂ ਕਰ ਲੈਣਗੇ। ਚੰਗਾ, ਜਾਨੀ ਆ ਪੁੱਤ, ਫਿਰ ਬਣਾ ਦੀ ਦੋ ਤਿੰਨ ਦਿਨਾਂ ਚ। ਚੰਗਾ।
ਮੇਰੀ ਮਾਂ ਨੂੰ ਵੀ ਮੇਰੇ ਤੇ ਦਇਆ ਆ ਜੇ, ਕੀ ਪਤਾ ਮੇਰੇ ਭਰਾ ਨੂੰ ਭੇਜ ਹੀ ਦਵੇ। ਮੇਰਾ ਭਰਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਆ?
ਵਧੀਆ ਵੀਰੇ, ਤੂੰ ਸੱਚੀ ਆ ਗਿਆ?
ਮੈਂ ਤਾਂ ਆਉਣਾ ਹੀ ਸੀ ਭੈਣੇ ਸੰਧਾਰਾ ਲੈ ਕੇ, ਤੂੰ ਤਾਂ ਫੋਨ ਵੀ ਨਹੀਂ ਕੀਤਾ।
ਵੀਰੇ, ਮੈਂ ਕਿਹੜੇ ਮੂੰਹ ਨਾਲ ਫੋਨ ਕਰਦੀ।
ਕੋਈ ਨਾ ਭੈਣੇ, ਰੋਣਾ। ਆ ਲੈ ਸੰਧਾਰਾ।
ਵੀਰੇ, ਮੇਰੇ ਲਈ ਸੰਧਾਰਾ?
ਹਾਂ ਭੈਣੇ, ਤੇਰੇ ਵਾਸਤੇ ਲਿਆ ਆ।
ਵੀਰੇ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਲੈ ਭੈਣੇ।
ਲੈ ਫਿਰ ਮੈਂ ਮਾਨਸਾ ਜਾਇਆ ਹੁਣ।
ਮੇਰੀ ਗੱਲ ਸੁਣ ਰਿਹਾ,
ਹੈਂ।
ਮੈਂ ਤਾਂ ਹਜੇ ਮਿਲੀ ਨਹੀਂ, ਅਰਸ਼ ਦਾ ਭਰਾ ਆਇਆ ਹੈਗਾ।
ਅੱਛਾ, ਚਲ ਵਧੀਆ ਹੋ ਗਿਆ ਯਾਰ।
ਹਾਂ, ਹੋਰ ਰਾਜਦੀਪ ਆ ਗਿਆ ਤੇ ਉਹ ਹੁਣ ਪਾਣੀ ਲੈਣ, ਚੱਲ ਆਪਾਂ ਵੀ ਮਿਲੀਏ ਮੁੰਡੇ ਨੂੰ। ਵਿਚਾਰਾ ਸੰਧਾਰਾ ਲੈ ਕੇ ਆਇਆ, ਢੋਲੀ ਢੂਲੀ ਚੱਕੀ ਆਉਂਦਾ ਸੀਗਾ।
ਸੰਧਾਰਾ ਲੈ ਕੇ ਆਇਆ? ਚਲ ਵਧੀਆ ਹੋ ਗਿਆ।
ਚੱਲ ਵਿਚਾਰੇ ਇਹਦਾ ਮਨ ਖੁਸ਼ ਹੋ ਜਾਊਗਾ ਵੀ ਮੇਰਾ ਭਰਾ ਆ ਗਿਆ।
ਹੂੰ, ਨਾ ਨਾ, ਵਧੀਆ ਕੀਤਾ।
ਫਿਰ ਮਨ ਜਿਹਾ ਭਰ ਕੇ ਅੰਦਰ ਵਗ ਗਈ।
ਚੱਲ ਚੱਲ, ਬਹੁਤ ਵਧੀਆ ਹੋ ਗਿਆ।
ਚੱਲ ਜਾਏ।
ਸਤਿ ਸ਼੍ਰੀ ਅਕਾਲ ਜੀ।
ਹੋਰ ਉਹ ਤਾਂ ਠੀਕ ਹੈ?
ਵਧੀਆ ਜੀ, ਦੱਸੋ ਜੀ।
ਬਸ ਵਧੀਆ ਵਧੀਆ, ਤੂੰ ਦੱਸ ਕਿਵੇਂ?
ਬਸ ਠੀਕ ਹੈ ਜੀ।
ਹੂੰ। ਹੋਰ ਫਸਲਬਾੜੀ ਕਿਵੇਂ ਆ?
ਬਸ ਵਧੀਆ ਜੀ ਸਾਰੇ। ਸਤਿ ਸ਼੍ਰੀ ਅਕਾਲ।
ਚਲੋ।
ਠੀਕ ਹੈ ਪੁੱਤ? ਹੋਰ ਠੀਕ ਸੀ ਸਾਰੇ?
ਹਾਂਜੀ ਹਾਂਜੀ, ਵਧੀਆ। ਸਾਰੇ ਵਧੀਆ, ਤੁਸੀਂ ਦੱਸੋ।
ਆ ਲਓ ਵੀਰੇ ਪਾਣੀ।
ਲੈ ਭੈਣੇ।
ਵੀਰੇ, ਹੋਰ ਘਰੇ ਮੰਮੀ ਹੋਰੀ, ਭੈਣਾਂ ਦੀ ਸਾਰੇ ਠੀਕ ਸੀ?
ਸਾਰੇ ਵਧੀਆ ਭੈਣੇ।
ਠੀਕ ਆ।
ਤੂੰ ਠੀਕ ਰਹਿੰਦੀ ਹੈ ਭੈਣੇ?
ਹਾਂ ਵੀਰੇ, ਵਧੀਆ ਠੀਕ।
ਚਲ ਵਧੀਆ ਕੀਤਾ ਪੁੱਤ ਤੂੰ ਆ ਗਿਆ।
ਹੂੰ।
ਸੁੱਖ ਕਿੱਥੇ ਜੀ?
ਸੁੱਖ ਪੁੱਤ ਖੇਤ ਗਿਆ ਹੋਇਆ, ਅੱਜ ਲਾਈਟ ਦੀ ਦਿਨ ਦੀ ਵਾਰੀ ਸੀ।
ਅੱਛਾ ਜੀ। ਅੱਛਾ, ਪਾਣੀ ਲਈ ਜਾਂਦਾ।
ਹਾਂ ਵੀ ਚੱਲ ਪਾਣੀ ਲਾਈ ਜਾਂਦਾ ਉਹ।
ਵਧੀਆ ਚਲੋ।
ਚੱਲ ਵਧੀਆ ਹੋ ਗਿਆ ਤੂੰ ਆ ਗਿਆ।
ਕਿਹੜੀ ਲਈ ਆ ਫਿਰ ਐਤਕੀ?
ਇਹ ਵੀ ਆਪਾਂ ਆਹ ਕੁਛ ਤਾਂ ਲਾਤੀ ਅੱਧੀ ਕੁ ਤਾਂ ਜੋ ਸੌਣ ਵਾਲੀ ਰਹਿੰਦੀ ਹੈ ਹਜੇ।
ਅੱਛਾ,
ਹਾਂ,
ਵੀ ਸਾਡੇ ਕੰਨੀ ਦਾ ਗਿਆਰਾਂ ਇੱਕੀ ਦਾ ਜ਼ਿਆਦਾ।
ਸਾਡੇ ਫਿਰ ਥੋੜੀ ਪਾਣੀ ਦੀ ਪ੍ਰੋਬਲਮ ਆ ਜਾਂਦੀ ਹੈ ਨਾ, ਤਾਂ ਕਰਕੇ ਦੋ ਹਿੱਸਿਆਂ 'ਚ ਲਾ ਲੈਣਾ ਫਿਰ।
ਅੱਛਾ, ਹਾਂ ਵਧੀਆ, ਦੋ ਹੀ ਹਿੱਸੇ ਲਾਉਣੇ ਚਾਹੀਦੇ।
ਹਾਂ
ਵਧੀਆ ਕੀਤਾ ਪੁੱਤ ਤੂੰ ਆ ਗਿਆ।
ਆਉਣਾ ਹੀ ਸੀ ਜਿਵੇਂ ਦਾ ਫਰਜ਼ ਬਣਦਾ ਮੇਰਾ।
ਉਹ ਵਿਚਾਰੀ ਉਦਾਸ ਜੀ ਰਹਿੰਦੀ ਸੀਗੀ ਵਿਚਾਰੀ, ਮੈਂ ਕਿਹਾ ਚੱਲ ਹੁਣ ਮਨ ਖੁਸ਼ ਹੋ ਗਿਆ ਉਹਦਾ ਵੀ ਮੇਰਾ ਭਰਾ ਆ ਗਿਆ। ਚੱਲ ਮੈਂ ਗਲਤੀ ਤਾਂ ਹੋ ਹੀ ਜਾਂਦੀ ਹੈ ਬੱਚਿਆਂ ਤੋਂ ਹਨਾ। ਬਹੁਤ ਵਧੀਆ ਕੰਮ ਕੀਤਾ ਜਿਹੜਾ ਤੂੰ ਆ ਗਿਆ, ਤੇਰੀ ਮੰਮੀ ਨੇ ਤੈਨੂੰ ਭੇਜਤਾ ਪੁੱਤ।
ਇਨਸਾਨ ਹੀ ਕਰਦਾ ਜੀ ਗਲਤੀਆਂ ਤਾਂ।
ਹੂੰ।
ਚਲੋ ਆਪਣੇ ਬੱਚੇ ਖੁਸ਼ ਹੈ,
ਬਸ ਖੁਸ਼ੀ ਤੋਂ ਜ਼ਿਆਦਾ ਕੀ ਹੈ,
ਖੁਸ਼ੀ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ।
ਹਾਂ।
ਪਰ ਲੋਕਾਂ ਨੂੰ ਨਾ ਦੂਜੇ ਦੇ ਘਰਾਂ 'ਚ ਜ਼ਿਆਦਾ ਹੀ ਦਿਲਚਸਪੀ ਰਹਿੰਦੀ ਹੈ।
ਇਸ ਕਰਕੇ ਤਾਂ ਆ ਗਏ।
ਹੂੰ।
ਕਿਉਂ ਜੀ?
ਬਸ ਆਹੀ ਬੁੜੀਆਂ ਤਿਉਹਾਰ ਹੁੰਦੇ ਆ, ਮੈਨੂੰ ਤਾਂ ਉਹਨਾਂ ਬਾਰੇ ਪਤਾ ਨਹੀਂ।
ਸੰਧਾਰਾ ਸੰਧਾਰਾ ਜਿਹੜਾ ਹੁਣ ਤੂੰ ਲੈ ਕੇ ਆ ਗਿਆ, ਹੁਣ ਪੁੱਤ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਵਿਚਾਰੀ ਨੂੰ ਆ ਕੇ ਤੇਰਾ ਭਰਾ ਨਹੀਂ ਆਇਆ ਸੰਧਾਰਾ ਲੈ ਕੇ, ਤੇਰਾ ਭਰਾ ਨਹੀਂ ਆਇਆ, ਐਂ ਕਰੀ ਜਾਂਦੀ ਰਹਿੰਦੀ।
ਦਸ ਬੁੜੀਆਂ ਆ ਕੇ ਬਾਗੀਆਂ ਘਰੇ, ਊਂ ਤਾਂ ਕਦੇ ਆਈਆਂ ਨਹੀਂ, ਸੰਧਾਰਾ ਦੇਣ ਦੀਆਂ ਮਾਰੀਆਂ ਵਾਰ ਵਾਰ ਆਈ ਜਾਂਦੀਆਂ ਨੇ।
ਹੈਂ,
ਤੇ ਚਲੋ ਛੱਡ ਉਹ ਤਾਂ।
ਬਹੁਤ ਵਧੀਆ ਕੰਮ ਕੀਤਾ ਪੁੱਤ ਤੈਂ। ਤੇਰੀ ਭੈਣ ਨੂੰ ਵੀ ਬਹੁਤ ਉਹ ਹੋਇਆ, ਖੁਸ਼ੀ ਹੋਈ ਵੀ ਮੇਰਾ ਭਰਾ ਆ ਗਿਆ।
ਹੋਰ ਦੱਸ,
ਚੱਲ
ਰੋਟੀ ਬਣਾ ਲੈਂਦੇ?
ਕੋਈ ਨਾ, ਚਾਹ ਤਾਂ ਰੱਖੀ ਹੈ ਹਰਸ਼ ਨੇ, ਚਾਹ ਬਣਾ ਲੈਂਦੇ, ਹੁਣੇ ਆਇਆ ਹਜੇ ਹੁਣੇ।
ਅੱਛਾ, ਚਾਹ ਪੀਤੀ ਨਹੀਂ? ਅੱਛਾ, ਹੁਣੇ ਆਏ ਸੀਗੇ।
ਹਾਂ, ਹੁਣੇ ਆਇਆ ਸੀ।
ਨਾ ਨਾ, ਚੱਲ ਵਧੀਆ। ਹੋਰ ਮੰਮੀ ਡੈਡੀ ਠੀਕ ਰਹਿੰਦੇ ਤੇਰੇ?
ਸਾਰੇ ਵਧੀਆ ਜੀ। ਤੁਸੀਂ ਵੀ ਆ ਜਾਓ ਉੱਧਰ, ਮਾਰ ਲਿਓ ਗੇੜਾ।
ਹਾਂ ਆਵਾਂਗੇ ਅਸੀਂ, ਬਸ ਐਂ ਸੀ ਨਾ ਇੱਕ ਤਾਂ ਜੀਰੀ ਦਾ ਟਾਈਮ ਲੰਘ ਜਾਣ ਦੇ, ਇੱਕ ਤਾਂ ਵੋਟਾਂ ਆ ਗਈਆਂ, ਹੁਣ ਵੋਟਾਂ ਕਰਕੇ ਥੋੜ੍ਹਾ ਜਿਹਾ।
ਕੋਈ ਨਾ ਪੁੱਤ, ਹੁਣ ਜਦੋਂ ਤੁਸੀਂ ਆ ਗਏ ਹੁਣ ਆਪੇ ਆਇਆ ਜਾਇਆ ਕਰਾਂਗੇ। ਪਹਿਲਾਂ ਬਸ ਆਏਂ ਅਸੀਂ ਹੁਣ ਕਿਹੜੇ ਮੂੰਹ ਜਾਈਏ ਹਨਾ। ਅਰਸ਼ ਤਾਂ ਉਹਦੇ ਕਹਿੰਦੀ ਸੀ।
ਉਹਦੇ ਚਲੋ ਪੁਰਾਣੀਆਂ ਗੱਲਾਂ ਨਹੀਂ, ਉਹਨਾਂ ਨੂੰ ਛੱਡੋ, ਰਾਤ ਗਈ ਬਾਤ ਗਈ ਕਹਿੰਦੇ ਨਹੀਂ ਹੁੰਦੇ।
ਹਾਂ, ਹੋਰ ਨਾ ਆਇਆ ਜਾਇਆ ਕਰਾਂਗੇ ਹੁਣ ਤਾਂ ਆਪਾਂ ਸਾਰੇ ਵਧੀਆ।
ਭੈਣ ਦੀ ਪੜ੍ਹਾਈ ਚੱਲੀ ਜਾਂਦੀ ਆ ਕਿ ਹਟ ਗਈ ਸੀ?
ਅਸੀਂ ਤਾਂ ਨਾ ਪੜ੍ਹੀ ਜਾਂਦੇ ਆ।
ਪੜ੍ਹੀ ਜਾਂਦੇ ਆ, ਚਲੋ ਵਧੀਆ, ਬਾਹਲਾ ਸ਼ੌਂਕ ਸੀ ਇਹਨਾਂ ਨੂੰ ਪੜ੍ਹਨ ਦਾ।
ਹਾਂ, ਦਾਖਲਾ ਭਰਤਾ ਸੀ ਅੱਗੇ, ਦਾਖਲਾ ਭਰਾਤਾ ਸੀ ਅੱਗੇ।
ਹੂੰ।
ਮੈਂ ਤੇ ਮਾਸਾ ਤਾਂ ਨਹੀਂ ਅੱਜ ਉੱਥੇ ਜਾਂਦੇ ਸੀ ਮਾਨਸਾ।
ਅੱਛਾ,
ਮੈਂ ਕਿਹਾ ਕਿਹੜਾ ਸੰਧਾਰਾ ਤੂੰ ਚੱਕ ਉੱਥੋਂ ਲਿਆ ਸਮਾਨ।
ਮੈਨੂੰ ਭੇਜਤਾ ਸੀ ਫਿਰ ਮੰਮਾ ਕਹਿੰਦੇ ਵੀ ਲੈ ਕੇ ਆ ਸੰਧਾਰਾ ਤਾਂ।
ਮੈਂ ਕਿਹਾ ਆਪਾਂ ਉੱਥੋਂ ਲਿਆ ਆਉਣੇ, ਚੱਲ ਆ ਤਾਂ ਕੰਮ ਕਰੀਏ। ਮੈਂ ਕਿਹਾ ਆਪਾਂ ਲੋਕਾਂ ਦੇ ਮੂੰਹ ਬੰਦ ਹੋ ਜਾਣਗੇ।
ਮੈਨੂੰ ਵੀ ਫੋਨ ਕਰ ਲੈਂਦੇ ਤੁਸੀਂ।
ਬਸ ਐਂ ਸੀਗਾ ਵੀ ਚੱਲ ਜਵਾਕ ਆਪ ਹੀ ਕਰ ਲੈਣਗੇ।
ਅਸੀਂ ਵੀ ਹੁਣ ਝੋਨਾ ਲਾਈ ਜਾਂਦੇ ਸੀ, ਤਾਂ ਮੈਂ ਲੇਟ ਹੋ ਗਿਆ, ਨਹੀਂ ਪਹਿਲਾਂ ਹੀ ਆ ਜਾਂਦਾ।
ਚਲੋ ਕੋਈ ਨਾ ਪੁੱਤ,
ਹੂੰ, ਨਹੀਂ ਨਹੀਂ
ਕੱਲ੍ਹ ਹੀ ਨਿਬੜਿਆ ਸਾਡਾ ਕੰਮ ਵੀ।
ਅੱਛਾ
ਮੈਂ ਤਾਂ ਪਿਆ ਕਹੀ ਸੌਣ। ਚੱਲ ਵਧੀਆ ਕੀਤਾ ਤੂੰ ਆ ਗਿਆ, ਇੰਨਾ ਬਹੁਤ ਧੰਨਵਾਦ ਤੇਰੇ ਹਨਾ, ਇਹਨੂੰ ਭੈਣ ਦੀ ਯਾਦ ਆ ਗਈ। ਹੋਰ
ਚੱਲ ਤੂੰ ਐਂ ਕਰ, ਮੈਂ ਨਾ ਥੋੜਾ ਜਿਹਾ ਮਾਸੇ ਨੂੰ ਭੇਜਦਾ ਫਿਰ ਖੇਤੋਂ ਜਾ ਕੇ।
ਹਾਂ, ਤੁਸੀਂ ਉਹਨੂੰ ਭੇਜ ਦਿਓ ਤੇ ਤੁਸੀਂ ਵਗ ਜਾਓ ਖੇਤ ਫਿਰ।
ਹੈਂ, ਮੈਂ ਵਗ ਜੂੰਗਾ ਤੇ ਤੂੰ ਰੋਟੀ ਰਾਟੀ ਤੂੰ ਬਣਾ ਲੈ।
ਨਹੀਂ ਠੀਕ ਹੈ। ਨਹੀਂ ਠੀਕ।
ਹੂੰ, ਚੱਲ ਮੈਂ ਆਉਣਾ ਫਿਰ, ਮੈਂ ਭੇਜਦਾ ਮਾਸੇ ਨੂੰ ਭੇਜਦਾ।
ਹਾਂ ਕੋਈ ਨਾ, ਭੇਜ ਦਿਓ ਜੀ।
ਠੀਕ ਹੈ।
ਮੈਂ ਵੀ ਫਿਰ ਨਾਲ ਹੀ ਵਗ ਜਾਂਦਾ, ਮੈਂ ਇਕੱਲਾ ਕੀ ਕਰੂੰ ਘਰੇ? ਨਾਲ ਆਈ ਪੀ ਲਾਂਗੇ, ਉਹਨੂੰ ਲਿਆਉਣ ਵਾਲੇ ਸੁੱਖ ਨੂੰ ਫੇਰ ਗੇੜਾ ਮਾਰਿਆ ਹੋਣਾ।
ਚਾਹ ਪੀ, ਚਾਹ ਪੀਣੀ ਪੁੱਤ? ਚੱਲ ਚੱਲ ਜਾਇਓ।
ਬਾਏ।
ਖਰੀ ਹੈ ਭੈਣੇ?
ਹੋਰ ਠੀਕ ਨੇ ਸਾਰੇ?
ਹਾਂ, ਠੀਕ ਠਾਕ ਹੈ ਭਾਈ।
ਲੈ ਮੈਂ ਵੀ ਸੰਧਾਰਾ ਦੇਣ ਆਈ ਸੀ, ਸਾਡੀ ਬਹੂ ਦਾ ਸੰਧਾਰਾ ਆਇਆ, ਉਹਦਾ ਭਰਾ ਆਇਆ ਸੀ ਲੈ ਕੇ।
ਅੱਛਾ।
ਤੇ ਸਾਰੇ ਟੱਬਰ ਨੂੰ ਕੱਪੜੇ ਲੀੜੇ ਲਿਆਏ, ਪੂਰਾ ਵਧੀਆ ਸਾਰਾ ਸਮਾਨ ਲੈ ਕੇ ਆਏਗਾ। ਫਿਰ ਪਹਿਲਾਂ ਕਹਿੰਦਾ ਮੈਂ ਅਸੀਂ ਜੀਰੀ ਜੂਰੀ ਲਾਉਂਦੇ ਸੀਗੇ, ਫਿਰ ਮੈਂ ਕਿਹਾ, ਕਹਿੰਦਾ ਮੈਂ ਆਖਿਆ ਚੱਲ ਹੁਣ ਭੈਣ ਨੂੰ ਸੰਧਾਰਾ ਦੇ ਆਵਾਂ।
ਹਾਂ, ਹੁਣ ਤਾਂ ਕਿੰਨਾ ਚਿਰ ਹੋ ਗਿਆ ਫਿਰ, ਪਹਿਲਾਂ ਤਾਂ ਕਦੇ ਫੋਨ ਵੀ ਨਹੀਂ ਆਇਆ ਸੀ।
ਫਿਰ ਆਪੇ ਆ ਜਾਂਦੇ ਨੇ ਭੈਣ ਭਾਈ, ਇਹੋ ਜਿਹੀਆਂ ਗਲਤੀਆਂ ਹੁੰਦੀ ਰਹਿੰਦੀਆਂ ਨੇ ਬੱਚਿਆਂ ਤੋਂ, ਇਹ ਤਾਂ ਕਿੱਡੀ ਕੁ ਗੱਲ।
ਫਿਰ ਮਾੜਾ ਮੋਟਾ ਜੇ ਤਾਂ ਫੋਨ ਫੋਨ ਕਰਿਆ ਹੋਣਾ ਤੁਸੀਂ, ਇਹ ਤਾਂ ਕਿੰਨਾ ਚਿਰ ਹੋ ਗਿਆ।
ਨਾ ਜੀ, ਕੋਈ ਫੋਨ ਨਹੀਂ ਕੀਤਾ, ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਘਰੇ ਆ ਗਿਆ। ਸਾਰੇ ਟੱਬਰ ਦੇ ਕੱਪੜੇ ਸੀ, ਪੂਰਾ ਵਧੀਆ ਸੰਧਾਰਾ ਲੈ ਕੇ ਆਏਗਾ।
ਫੇਰ ਹੁਣ ਤਾਂ ਕਿਹੜੇ ਸੰਧਾਰੇ ਲਿਆਉਂਦੇ ਨੇ ਹੁਣ ਇਸ ਲੋਟ ਤਾਂ, ਜੇ ਤਾਂ ਹੁਣ ਤੁਹਾਡਾ ਸਾਡੇ ਵਾਂਗੂ ਹੁੰਦਾ ਸਾਰਾ ਕੁਝ ਫਿਰ ਤਾਂ ਲੈ ਕੇ ਆਉਂਦੇ, ਫਿਰ ਤਾਂ ਜੇ ਤਾਂ ਫੋਨ ਫੋਨ ਕਰਤਾ।
ਨਾ ਨਾ ਨਾ, ਮੈਂ ਕਹਿੰਦਾ ਪਵਾ ਲਾ, ਮੈਂ ਵੀ ਹੋਰ ਘਰਾਂ ਦੀ ਵੀ ਦੇ ਕੇ ਆਉਣਾ, ਵੰਡਣਾ ਸਾਰੇ ਘਰਾਂ ਦੇ ਮੈਂ ਵੀ। ਹੋਰ ਚੱਲ ਜਾਨੀ ਆ ਫਿਰ।
ਦੇਖ ਕੇ ਆਉਣੀ ਆ ਵੀ ਕਿਹੜੀ ਖੋਏ ਦੀ ਬਰਫੀ ਹੈ, ਕੀ ਕੱਪੜਾ ਲੀੜਾ ਸਾਰੇ ਪਰਿਵਾਰ ਨੂੰ ਲਿਆਂਦਾ ਉਹਨਾਂ ਨੇ। ਅਸਲ ਤਾਂ ਦੇਖ ਕੇ ਹੀ ਪਤਾ ਲੱਗੂਗਾ, ਹੁਣ ਦੂਜੇ ਦੇ ਕਹਿਣ ਨਾਲ ਕੀ ਪਤਾ ਲੱਗਦਾ ਭਾਈ ਸਾਨੂੰ। ਜਾਊਂਗੀ ਮੈਂ, ਪਤਾ ਸੁਤਾ ਲੈਣੀ ਆ ਫਿਰ ਸਿਹਤ ਸਾਰਾ। ਕੋਈ ਖੋਏ ਦੀ ਬਰਫੀ ਨਹੀਂ ਦੀਂਦੀ ਮੈਨੂੰ ਤਾਂ, ਤਾਂ ਦੂਜਾ ਸਿੱਧਾ ਸਾਦਾ ਹੀ ਹੈ, ਤਾਂ ਹਰੇਕ ਹੀ ਕਰ ਲੈਂਦਾ, ਤਾਂ ਮੈਂ ਘਰੋਂ ਹੀ ਲਿਆਂਦਾ ਹੋਵੇ।
ਚਲੋ ਓਏ, ਤੇ ਰੱਬ ਨੇ ਫਿਰ ਠੰਡ ਵੀ ਕਰ ਲਈ, ਚੱਲ ਬਣਿਆ ਗਿਰੀਆਂ ਆਈਆਂ। ਦੇਖਦੇ ਹਾਂ ਰੱਬ ਨੇ ਮੀਂਹ ਪਾਉਣ ਲੱਗ ਜਾਂਦੀ, ਬੰਦ ਕਰ ਦਾਂਗੇ ਮੋਟਰ। ਮੁੜਕਾ ਖੜਾ ਹੋਇਆ। ਹੋਰ ਕੀ ਹਾਲ ਆ ਬਾਈ? ਹੋਰ ਠੀਕ ਆ? ਅੱਜ ਤਾਂ ਬਹੁਤ ਗਰਮਾ ਦਿਨ ਚੜਿਆ ਸੁੱਖ ਨਾਲ, ਰੱਬ ਨੇ ਮੀਂਹ ਪਾਉਣਾ ਸ਼ੁਰੂ ਕਰਤਾ।
ਮੀਂਹ ਆ ਗਿਆ ਅੱਜ, ਰਾਜ ਦਿੱਤਾ ਨਾਲ ਦੀ ਨਾਲ ਮੀਂਹ ਵੀ ਹੋ ਗਿਆ ਫਿਰ।
ਹੋਰ ਡੈਡੀ, ਮੀਂਹ ਪਾਉਣ ਲੱਗ ਗਿਆ ਰੱਬ। ਹਾਂ, ਬਹੁਤ ਸੋਹਣਾ ਦਿਨ ਚੜਿਆ ਸੀ ਅੱਜ ਤਾਂ।
ਹਾਂ, ਬਸ ਬਸ
ਬਈ
ਬਈ ਡੈਡੀ, ਇੱਧਰ ਬਹਿ ਜਾ।
ਬਸ, ਕੋਈ ਨਹੀਂ, ਕਰੋ ਗੱਲਾਂ ਬਾਤਾਂ ਤੁਸੀਂ।
ਹੋਰ ਬਾਈ, ਘਰ ਬਾਰ ਸਭ ਠੀਕ ਆ?
ਆ ਵਧੀਆ ਬਈ, ਤੂੰ ਦੱਸ।
ਹੋਰ ਝੋਨਾ ਝਾਨਾ ਕਿਵੇਂ ਹੈਗਾ?
ਠੀਕ ਆ ਝੋਨਾ ਵੀ
ਅੱਛਾ ਅੱਛਾ, ਮੀਂਹ ਹੈਗਾ ਤੁਹਾਡੇ ਕੋਲ ਨਾ?
ਪਿਆ ਸੀ ਗੱਲ
ਅੱਛਾ ਅੱਛਾ, ਉਹਦੀ ਵੀ ਅੱਜ ਹੀ ਬੱਦਲਵਾਈ ਹੋਈ ਆ ਭਰਾਵਾ, ਭਾਈ ਤੁਸੀਂ ਆ ਗਏ ਤਾਂ ਕਰਕੇ ਆ ਕੰਮ ਹੋ ਗਿਆ ਅੱਜ।
ਝੋਨਾ।
ਕਿੰਨਾ ਕਰੇਗਾ ਵਾਹਣ ਹਰਵਾਉਣ ਵਾਲਾ?
ਬਾਹਰ ਥੋੜੀ ਰਹਿ ਜਿਹੜੀ ਮੋਟਰ ਮੈਂ ਬੰਦ ਕਰ ਦਾਂਗੇ ਜੇ ਮੀਂਹ ਪਾ ਰੱਬ ਨੇ।
ਹਾਂ, ਮੈਂ ਕਿਹਾ ਬੱਦਲ ਜਿਹੇ ਹੋਏ ਪਏ ਨੇ, ਕਿਵੇਂ ਗਾਣੀਆਂ ਡਿੱਗੀ ਵੀ ਜਾਂਦੀਆਂ ਨੇ।
ਹਾਂ ਹਾਂ, ਡਿੱਗੀ ਜਾਂਦੀਆਂ ਨਹੀਂ, ਬੰਦ ਹੀ ਕਰ ਦਾਂਗੇ ਮੋਟਰ ਦੇਖ ਕੇ ਆਪਾਂ।
ਹਾਂ, ਦੇਖ ਕੇ ਬੰਦ ਕਰ ਦੀ।
ਹਾਂ, ਵੀ ਇਹਦਾ ਰੱਬ ਨੇ ਮੀਂਹ ਪਾਤਾ ਬੰਦ ਕਰ ਦਾਂਗੇ, ਉਹ ਤਾਂ ਪਾਣੀ ਪੂਰਾ ਹੋਣ ਵਾਲੀ ਹੈਗਾ।
ਹਾਂ, ਪਰੇ ਖੜੇ ਪਿੱਛੇ।
ਉਹ ਡੇਢ ਕਿੱਲਾ ਰਹਿ ਗਿਆ ਪਿਛਲਾ ਇੱਧਰ।
ਹੂੰ।
ਹੋਰ ਬਈ, ਸਭ ਠੀਕ ਆ?
ਵਧੀਆ ਬਈ, ਤੂੰ ਦੱਸ।
ਬਹੁਤ ਵਧੀਆ ਵੀਰੇ।
ਕਹਿੰਦੇ ਮੈਂ ਕਿਹਾ ਚੱਲ ਸੁੱਖ ਨੂੰ ਮਿਲਿਆ ਤੂੰ।
ਅੱਛਾ ਅੱਛਾ, ਨਾ ਵਧੀਆ ਕੀਤਾ ਤੁਸੀਂ ਮੈਨੂੰ ਫੋਨ ਕਰ ਦਿੰਦੇ, ਘਰੇ ਆ ਜਾਂਦਾ ਮੈਂ।
ਚੱਕ ਲੈ ਬਈ, ਕਿਹਦਾ ਫੋਨ ਆਈ ਜਾਂਦਾ?
ਇਹ ਕੋਈ ਆਉਂਦਾ ਹੁਣ, ਮੈਂ ਤੇਰੀ ਭੈਣ ਦਾ ਫੋਨ ਆਈ ਜਾਂਦਾ ਹੁਣ।
ਇਹ ਭੈਣ ਦਾ ਫੋਨ ਆਈ ਜਾਂਦਾ, ਕੋਈ ਗੱਲ ਨਹੀਂ, ਅਸੀਂ ਕਹਿੰਦੇ ਨਹੀਂ ਰਾਜੀ ਪਾ ਗਿਆ। ਹੋਰ ਸੁਣਾ ਬਈ ਗੱਲਬਾਤ?
ਵਧੀਆ ਬਾਈ।
ਉਹਦੀ ਪੜ੍ਹਾਈ ਪੜ੍ਹਾਈ ਵਧੀਆ ਚੱਲੀ ਜਾਂਦੀ ਹੈ?
ਹਾਂ, ਚੱਲੀ ਜਾਂਦੀ ਆ ਪੜ੍ਹਾਈ ਤਾਂ ਨਾਲ ਨਾਲ।
ਹੂੰ, ਹੂੰ, ਪੜ੍ਹਾਈ ਤਾਂ ਅਸੀਂ ਵੀ ਨਹੀਂ ਬੰਦ ਕਰਾਈ ਹੈਗੀ।
ਵਧੀਆ ਕੀਤਾ, ਉਹਨੂੰ ਸ਼ੌਂਕ ਸੀ ਬਾਹਲਾ ਪੜ੍ਹਨ ਦਾ।
ਹਾਂ ਹਾਂ, ਪੜ੍ਹੀ ਜਾਂਦੀ ਹੈ ਜੀ। ਚੱਲ ਡੈਡੀ, ਮੈਂ ਨੱਕਾ ਦੇਖ ਆਵਾਂਗਾ ਜਾ ਕੇ।
ਮੈਂ ਪੁੱਤ ਫਿਰ ਕਰ ਗੱਲਾਂ ਬਾਤਾਂ, ਮੈਂ ਜਾ ਆਉਣਾ।
ਅੱਛਾ, ਤੁਸੀਂ ਦੇਖ ਆਓਗੇ?
ਹਾਂ, ਮੈਂ ਦੇਖ ਆਉਣਾ।
ਠੀਕ ਆ ਡੈਡੀ।
ਕਹੀ ਕਿੱਥੇ ਰੱਖੀ ਆ?
ਸਹੀ ਆ, ਉਹਦੇ ਪਿੱਛੇ ਕੋਠੇ 'ਚ।
ਮੈਂ ਦੇਖ ਆਉਣਾ, ਕੋਈ ਤੁਸੀਂ ਕਰੋ ਗੱਲ।
ਨਾ ਨਾ, ਦੇਖ ਆ ਡੈਡੀ, ਕੋਈ ਗੱਲ ਨਹੀਂ, ਬੈਠੇ ਆ ਜੀ। ਹੋਰ ਸੁਣਾ ਬਈ ਕੋਈ ਗੱਲਬਾਤ?
ਵਧੀਆ ਬਾਈ।
ਕਿੰਨੇ ਮਿੰਟ ਆ ਜੀ?
ਬਈ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ।
ਹਾਂ ਹਾਂ ਬਈ, ਦੱਸੋ।
ਦੇਖ, ਹੁਣ ਭੈਣ ਨੇ ਵਿਆਹ ਤਾਂ ਕਰਾ ਲਿਆ,
ਹਾਂਜੀ ਬਈ।
ਮੈਨੂੰ ਵੀ ਮੰਮੀ ਨੇ ਭੇਜਤਾ,
ਬਹੁਤ ਵਧੀਆ ਕੀਤਾ ਬਈ ਮੰਮੀ ਨੇ।
ਮੇਰਾ ਮਨ ਨਹੀਂ ਸੀ ਆਉਣ ਦਾ।
ਅੱਛਾ ਅੱਛਾ ਵੀਰੇ।
ਬਾਈ ਬਣ ਕੇ ਭੈਣ ਨੂੰ ਨਾ ਖੁਸ਼ ਰੱਖੀ।
ਨਾ ਨਾ ਵੀਰੇ, ਫੁੱਲ ਖੁਸ਼ ਆ ਗਈ ਉਹ, ਇਹ ਕੋਈ ਗੱਲ ਹੀ ਨਹੀਂ ਹੈਗੀ।
ਜੇ ਘਰ ਜੇ ਕਿਸੇ ਚੀਜ਼ ਦੀ ਵੀ ਲੋੜ ਹੋਈ, ਮੈਨੂੰ ਦੱਸ ਦੀ ਯਾਰ।
ਨਾ ਨਾ, ਜ਼ਰੂਰ ਵੀਰੇ। ਬਾਕੀ ਵੀਰੇ ਲੋੜ ਹੀ ਨਹੀਂ, ਆਪਣੇ ਘਰ ਸਭ ਕੁਝ ਰੱਬ ਨੇ ਦਿੱਤਾ ਵਾ। ਕਿ ਦੇਖ ਹੀ ਲੱਤਾ ਹੋਣਾ ਨਾ ਆਪਣਾ ਘਰ। ਬਾਕੀ ਭੈਣ ਵੀ ਖੁਸ਼ੀ ਆ ਤੇਰੀ। ਬਾਕੀ ਉਹਨੂੰ ਪੁੱਛ ਲਈ ਤੂੰ ਹਨਾ ਕਿ ਕਿੰਨੀ ਖੁਸ਼ ਆ, ਕਿੰਨੇ ਕੁ ਦੁੱਖ ਨੇ ਉਹਨੂੰ ਨਾ ਉਰੇ, ਵੀ ਦੁੱਖ ਦਾ ਕੋਈ ਰੱਬ ਦੀ ਕਿਰਪਾ ਨਾਲ ਨਹੀਂ ਦਿੱਤਾ। ਮੇਰੇ ਮੰਮੀ ਡੈਡੀ ਵਧੀਆ ਨੇਗੇ।
ਉਹਦਾ ਚੱਲ ਗਿਆ ਪਤਾ ਮੈਨੂੰ, ਸੁਭਾਅ ਤਾਂ ਵਧੀਆ ਸਾਰੇ।
ਹਾਂ, ਕਿਉਂਕਿ ਮੰਮੀ ਨੇ ਦਾਦੀ ਧੀ ਬਣਾ ਕੇ ਰੱਖਿਆ ਹੋਇਆ ਇਹਨੂੰ ਵੀ। ਕੰਮ ਵੀ ਮੰਮੀ ਡੈਡੀ ਕਰਦੇ ਨੇ ਸਾਰਾ, ਵੀ ਇਹਨੂੰ ਤਾਂ ਕੁਝ ਕਰਨ ਨਹੀਂ ਦਿੰਦੇ ਹੈਗੇ।
ਤਾਂ ਕੰਮ ਤੇ ਤੈਨੂੰ ਲਾ ਲਿਆ ਕਰੋ।
ਹਾਂ, ਮਾੜਾ ਮੋਟਾ ਕਰ ਲਾਂਗੇ, ਰੋਟੀ ਰਾਟੀ ਨਾਲ ਹੋ ਗਿਆ ਜਿਵੇਂ।
ਹੂੰ।
ਬਾਕੀ ਆ ਪੜ੍ਹਾਈ ਨਹੀਂ ਬੰਦ ਕਰਾਈ, ਇਹਨੂੰ ਪੜ੍ਹਨ ਦਾ ਸ਼ੌਂਕ ਆ, ਟਿਊਸ਼ਨ ਕਰਾ ਦੀ ਮੈਂ।
ਮੈਨੂੰ ਤਾਂ ਬਸ ਯਾਰ ਭੈਣ ਦੀ ਟੈਨਸ਼ਨ ਸੀ।
ਅੱਛਾ ਅੱਛਾ ਵੀਰੇ। ਬਾਕੀ ਵੀਰੇ ਨੇ ਤਾਂ ਕੋਸ਼ਿਸ਼ ਕੀਤੀ ਬਹੁਤ ਵਾਰ, ਕਹਿੰਦੀ ਹੁੰਦੀ ਸੀ ਸੁੱਖ ਮੈਂ ਫੋਨ ਲਾ ਲਾਂ ਵੀਰੇ ਨੂੰ, ਉਹ ਤਾਂ ਮੈਂ ਹੀ ਨੀ ਇਹਨੂੰ ਲਾਉਣ ਦਿੰਦਾ ਸੀਗਾ ਵੀ ਅਗਲੇ ਦਾ ਸੁਭਾਅ ਪਤਾ ਨੀ ਕਿੱਦਾਂ ਦਾ ਹੁੰਦਾ ਨਾ, ਵੀ ਵੀ ਕਿੱਦਾਂ ਵਾਲਾ ਕੀ ਬੋਲੇ ਹਨਾ, ਕੁਝ ਵੀ ਲਾ ਲਓ ਵੀਰੇ, ਡਰ ਤਾਂ ਹੁੰਦੀ ਹੈਗਾ।
ਕਿਉਂ?
ਤੇ ਉਹਨੂੰ ਕਿਹਾ ਸੀਗਾ ਆ ਪੰਜ ਚਾਰ ਦਿਨ ਉਹਦੀ ਕਹਿ ਦਿਆਂਗਾ ਵੀ ਕੀ ਉਹਦਾ ਵੀਰ ਆਪੇ ਫੋਨ ਕਰ ਲੈ ਤੇਰਾ।
ਹੂੰ।
ਕਹਿੰਦਾ ਬਹੁਤ ਸੋਹਣੀ ਸੁਣ ਲਈ ਬਈ ਰੱਬ ਨੇ, ਤੁਸੀਂ ਆ ਗਏ ਹਨਾ।
ਯਾਰ ਹੁਣ ਆਉਣਾ ਤਾਂ ਹੈਗੀ ਸੀ, ਖੂਨ ਦੇ ਰਿਸ਼ਤੇ ਆ, ਐ ਥੋੜੀ ਮੁੱਕਦੇ ਹੁੰਦੇ ਆ।
ਅਹ ਸਹੀ ਗੱਲ ਆ, ਸਹੀ ਗੱਲ ਆ ਵੀਰੇ। ਵੀਰੇ ਮੈਂ ਵੀ ਉਹੀ ਸੋਚੀ ਉਹਦੇ ਵਾਲੇ ਬੁਰਾ ਭਲਾ ਯਾਰ, ਮਿਲ ਕੇ ਪਤਾ ਲੱਗਿਆ ਕਿ ਬੰਦੇ ਤੁਸੀਂ ਸਾਡੇ ਵਰਗੇ ਬਹੁਤ ਵਧੀਆ ਬੰਦੇ ਹੋ ਵੀਰੇ ਯਾਰ।
ਬਾਈ ਇੱਕ ਗੱਲ ਦੱਸਾਂ, ਅਸਲ ਬੰਦੇ ਦਾ ਨਾ ਵਰਤੇ ਤੋਂ ਪਤਾ ਚੱਲਦਾ ਹੁੰਦਾ।
ਹਾਂ ਵੀਰੇ। ਨਾ ਸਹੀ ਗੱਲ ਆ ਵੀਰੇ ਤੇਰੀ ਇਹ ਤਾਂ ਯਾਰ।
ਅੰਦਾਜ਼ੇ ਤਾਂ ਜਿੰਨੇ ਮਰਜ਼ੀ ਲਾ ਲਓ।
ਹਾਂ ਵੀਰੇ, ਇਹ ਗੱਲ ਹੈਗੀ ਆ। ਉਹ ਤਾਂ ਅਰਸ਼ ਕਹਿਣੀ ਹੁੰਦੀ ਸੀਗੀ ਮੇਰਾ ਭਰਾ ਬਾਈ ਬਹੁਤ ਵਧੀਆ ਹੈਗਾ, ਮੇਰੇ ਭਰਾ ਤੇ ਮੰਮੀ ਬਹੁਤ ਵਧੀਆ ਨੇ।
ਚੱਕ ਲੈ ਯਾਰ।
ਹੈਲੋ, ਹਾਂ ਅਰਸ਼। ਹਾਂ ਜੀ, ਆਉਣੇ ਆ ਬਸ। ਹਾਂ, ਮੋਟਰ ਬੰਦ ਕਰਕੇ ਆਉਣੇ ਆ, ਠੀਕ ਆ। ਠੀਕ ਆ। ਅਰਸ਼ ਦਾ ਫੋਨ ਸੀਗਾ। ਹਾਂ, ਹੋਰ ਦੱਸੋ ਵੀਰੇ।
ਬਸ ਮੇਰੇ ਸਿਰ ਤੇ ਜਿਹੜੀ ਬੋਝ ਸੀ ਉਹ ਲਹਿ ਗਿਆ।
ਬਹੁਤ ਵਧੀਆ ਕੀਤਾ ਵੀਰੇ ਤੁਸੀਂ ਯਾਰ। ਉਹ ਵੀ ਕਹਿੰਦੀ ਸੀ ਗੁਆਂਢੀ, ਕਹਿੰਦੀ ਤਾਨੇ ਮੈਨੇ ਮਾਰਦੇ ਨੇ ਵੀ ਤੇਰਾ ਸੰਧਾਰਾ ਨਹੀਂ ਆਇਆ। ਬੁੜੀਆਂ ਤੈਨੂੰ ਪਤਾ ਹੀ ਆ ਵੀਰੇ ਅੱਜ ਕੱਲ੍ਹ ਯਾਰ।
ਗੁਆਂਢੀ ਤਾਂ ਸਾਰੇ ਚੁੱਪ ਹੋ ਗਏ ਬਈ।
ਤੇ ਆਪਦੇ ਕਹਿੰਦੇ ਡੇਲੀ ਕਲੇਸ਼ ਪੈਂਦਾ ਹੋਵੇ, ਲੋਕਾਂ ਦਾ ਸਵਾਦ ਦੇਖਦੀ ਰਹਿੰਦੀਆਂ ਨੇ, ਗੱਲਾਂ ਦਾ ਪਤਾ ਕਰਦੇ ਨੇ ਫਲਾਨੇ ਕੀ ਕਰਦੇ ਨੇ, ਕੀ ਕਰਦੀਆਂ।
ਚੱਲ ਕੋਈ ਨਾ ਯਾਰ, ਸਾਰੀਆਂ ਗੱਲਾਂ ਛੱਡ, ਉਹ ਤਾਂ ਹੁਣ ਗਈਆਂ ਆਈਆਂ।
ਹਾਂ, ਸਹੀ ਗੱਲ ਹੈ ਵੀਰੇ ਤੇਰੀ।
ਮੈਂ ਬਾਬੇ ਦਾ ਸ਼ੁਕਰ ਕਰਦਾ, ਚਲੋ ਮੇਰੀ ਭੈਣ ਚੰਗੇ ਘਰੇ ਵੱਸਦੀ ਆ।
ਨਾ ਨਾ, ਸਹੀ ਗੱਲ ਹੈ ਵੀਰੇ ਤੇਰੀ।
ਪਹਿਲਾਂ ਅਸੀਂ ਵੀ ਉੱਥੇ ਬੈਠੇ ਅੰਦਾਜ਼ੇ ਲਾਈ ਜਾਂਦੇ ਸੀ, ਪਤਾ ਨਹੀਂ ਕਿਵੇਂ ਰਹਿੰਦੀ ਹੋਊ।
ਫਿਕਰ ਤਾਂ ਵੀਰੇ ਹੋਈ ਜਾਂਦੀ ਹੈ ਯਾਰ।
ਚੱਲ ਚੱਲੀਏ ਬਈ।
ਹਾਂ ਰਾਜੂ, ਚੱਲ ਡੈਡੀ ਆ ਜਾਊਗਾ, ਠੀਕ ਆ। ਹੁਣ ਡੈਡੀ ਬਦਲੇ ਲੱਗਾ।
ਹਾਂ, ਬਦਲਿਆ ਪੁੱਤ।
ਜਾਣਾ ਮਦਰਾਜ ਦੀ ਘਰੇ, ਠੀਕ ਆ।
ਜਾਣਾ ਤੁਸੀਂ?
ਹਾਂ।
ਚੱਲ ਫਿਰ ਮੈਂ ਤਾਂ ਸ਼ਾਮ ਅੱਠ ਆਉਂਗਾ।
ਚਲ ਆ ਜਾਓ, ਠੀਕ ਆ ਤੁਸੀਂ।
ਹਾਂ, ਤੁਸੀਂ ਚੱਲੋ, ਕੋਈ ਨਹੀਂ।
ਠੀਕ ਆ ਡੈਡੀ।
ਤੇ ਤੂੰ ਰਹਿ ਜੀ ਪੁੱਤ ਅੱਜ?
ਚੰਗਾ ਜੀ, ਫਿਰ ਮੈਂ ਚੱਲ ਜਾਣਾ ਫਿਰ। ਨਹੀਂ, ਅੱਜ ਨਹੀਂ ਰਿਹਾ ਜਾਣਾ ਜੀ।
ਮੈਂ ਤਾਂ ਆਪ ਕਹਿਣ ਨੂੰ ਰਹਿ ਜੂ ਅੱਜ।
ਰਹਿ ਜੀ, ਕੋਈ ਨਹੀਂ।
ਨਾ ਜੀ, ਉਹ ਘਰੇ ਸਰਦਾ ਨਹੀਂ ਨਾ ਫਿਰ।
ਅੱਛਾ, ਚੱਲ ਕੋਈ ਨਹੀਂ।
ਹਾਂਜੀ, ਉਹ ਡੈਡੀ ਥੋੜੇ ਬਿਮਾਰ ਰਹਿੰਦੇ ਆ, ਤਾਂ ਫਿਰ ਮੈਂ ਇਕੱਲਾ ਹੀ ਆ ਹੁਣ ਕੰਮ ਕਾਰ ਵਾਲਾ।
ਚੱਲ ਕੋਈ ਨਹੀਂ, ਵਗ ਜੀ, ਠਹਿਰ ਕੇ ਵਗ ਜੀ, ਕੋਈ ਨਹੀਂ, ਰੋਟੀ ਪਾਣੀ ਖਾ ਕੇ ਵਗ ਜੀ।
ਚੰਗਾ ਜੀ। ਹਾਂ, ਕੋਈ ਨਾ ਜੀ।
ਹੈਂ?
ਹਾਂ ਜੀ, ਉਹ ਤਾਂ ਛੱਕ ਕੇ ਜਾਵਾਂਗੇ।
ਹਾਂ
ਠੀਕ ਆ ਡੈਡੀ, ਉਹ ਮੋਟਰ ਬੰਦ ਕਰ ਦੇ ਚੰਗਾ, ਦੇਖ ਕੇ ਦਰਵਾਜ਼ੇ ਦੀ।
ਹਾਂ, ਕਰ ਕਰ ਦੂ ਕਰ ਦੂ ਕੋਈ ਨੀ।